ਕੋਈ ਕਹਿ ਦੇਵੇ ਇੱਕ ਨੇ ਵੀ ਅਸੀਂ ਉਹਨੂੰ ਕੁੱਟਿਆ ਮਾਰਿਆ ਹੋਵੇ, ਇਦਾਂ ਦੀ ਕੋਈ ਗੱਲ ਹੀ ਨਹੀਂ ਹੋਈ ਜੀ।
ਹੂੰ
ਵੀਰੇ, ਜਦ ਅਸੀਂ ਗੱਡੀ 'ਚ ਲੈ ਕੇ ਗਏ ਨਾ, ਸਾਨੂੰ ਉਹਨੇ ਦੱਸਿਆ ਜੀ ਵੀ ਪੰਚਾਇਤ ਨੇ ਮੇਰੇ ਧੌਣ ਮੁੱਕੇ ਮਾਰੇ ਨੇ ਜੀ, ਮੈਨੂੰ ਜਲੀਲ ਕੀਤਾ ਜੀ, ਮੈਂ ਬੇਇੱਜ਼ਤੀ ਮੰਨਿਆ, ਬਹੁਤ ਮਹਿਸੂਸ ਕੀਤੀ।
ਹਾਂ,
ਹੈਂਡੀਕੈਪਡ ਬੱਚੇ ਦਾ ਕਤਲ ਕੀਤਾ ਗਿਆ, ਪੰਚਾਇਤ ਨੇ ਸਰੇਆਮ ਨੂੰ ਧਮਕਾਇਆ, ਡਰਾਇਆ, ਜਿਹਦੇ ਕਰਕੇ ਉਸ ਬੱਚੇ ਨੇ ਸੁਸਾਈਡ ਕੀਤਾ। ਜਿਨ੍ਹਾਂ ਦਾ ਬੱਚਾ ਗੁਜ਼ਰਿਆ ਉਹਨਾਂ ਨੂੰ ਪ੍ਰੈਸ਼ਰ ਕੀਤਾ ਜਾ ਰਿਹਾ ਕਿ ਅਨਨੋਨ ਤੇ ਪਰਚਾ ਦੇ ਦਿੰਦੇ ਆ ਜਾਂ ਤੁਸੀਂ ਬਹਿ ਕੇ ਸਮਝੌਤਾ ਕਰ ਲਓ।
ਸਾਰਾ ਰੰਜਸਾ ਪਾਰਟੀਬਾਜੀ ਆ, ਜੋ ਗੁਰਦੀਪ ਨਾਂ ਦਾ ਸਾਬਕਾ ਸਰਪੰਚ ਆ ਉਹ ਸਾਰਾ ਕੰਮ ਕਰਾ ਰਿਹਾ, ਇਦਾਂ ਦੇ ਆਰੋਪ ਉਹਨਾਂ ਨੇ ਲਗਾਏ।
ਬਾਈ,
ਜਿਹੜਾ ਸਾਬਕਾ ਸਰਪੰਚ ਗੁਰਦੀਪ ਹੈ, ਦਵਾਈ ਉਹਨੇ ਦਿੱਤੀ ਹੈ, ਉਹਦੇ ਖਿਲਾਫ ਦਰਖਾਸਤ ਵੀ ਸਾਡੇ ਕੋਲ ਸ- ਗਵਾਹ ਵੀ ਹੈ ਜੀ।
ਅੱਛਾ, ਦਵਾਈ ਉਹਨੇ ਦਿੱਤੀ ਹੈ ਜੀ?
ਦਵਾਈ ਉਹਨੇ ਦਿੱਤੀ ਹੈ ਜੀ ਲਿਜਾ ਕੇ।
ਅੱਛਾ ਜੀ।
ਤੁਹਾਡੇ ਪਿੰਡ 'ਚ ਹੋਣੀ ਪਾਰਟੀ ਬਾਜੀ, ਸਾਡਾ ਕੀ ਰੋਸ ਹੈ ਤੁਹਾਡੇ ਨਾਲ? ਦਸ ਦਿਨ ਪੰਦਰਾਂ ਦਿਨ ਬੱਚਾ ਉੱਥੇ ਭਰਤੀ ਰਿਹਾ, ਤੁਹਾਨੂੰ ਸੱਪ ਸੁੰਘ ਗਿਆ ਸੀ, ਤੁਹਾਡੀਆਂ ਅੱਖਾਂ ਬੰਦ ਤੇ ਤੁਹਾਡਾ ਦਿਮਾਗ ਨਹੀਂ ਕੰਮ ਕਰਦਾ ਕਿ ਪਿੰਡ ਦਾ ਬੱਚਾ ਹੈ, ਉਹਨੇ ਸੁਸਾਈਡ ਕਰ ਲਿਆ, ਗਲਤਫਹਿਮੀ ਦਾ ਸ਼ਿਕਾਰ ਹੋਇਆ, ਤੁਸੀਂ ਹਸਪੀਟਲ ਕਿਉਂ ਨਹੀਂ ਗਏ? ਕਿ ਹੁਣ ਜਿਹੜੇ ਪੰਦਰਾਂ ਦਿਨ ਉਹ ਭਰਤੀ ਰਿਹਾ, ਪਰਸੋਂ ਹੋਈ ਹੈ ਡੈਥ ਦਾ, ਤੇਰਾਂ ਤਰੀਕ ਦੀ ਦਵਾਈ ਪੀਤੀ ਆ, ਇਹ ਤੇਰਾਂ ਦਿਨਾਂ 'ਚ ਵੀ ਸਰਪੰਚ ਨੂੰ ਪਿੰਡ ਦੇ ਬਾਰੇ ਪਤਾ ਨਹੀਂ ਲੱਗਦਾ ਕੀ ਹੋਇਆ ਪਿੰਡ ਦੇ ਵਿੱਚ, ਕੀ ਘਟਨਾ ਵਾਪਰੀ ਹੈ। ਫਿਰ ਸਰਪੰਚ ਕਾਹਦਾ ਜੇ ਪਿੰਡ ਦੀ ਘਟਨਾ ਦਾ ਨਹੀਂ ਪਤਾ? ਐਡਾ ਕੁ ਪਿੰਡ ਆ ਯਾਰ ਉਹ।
ਨਾ ਕਿਸੇ ਨੇ ਇਹ ਦੇਖਿਆ ਵੀ ਇਹ ਦਵਾਈ ਪੀਂਦਾ ਹੈ, ਦਾਰੂ ਪੀਂਦਾ, ਦਾਰੂ ਪੀਂਦਾ ਸੀ ਇਹ ਬੰਦਾ।
ਅੱਜ ਉਹਨਾਂ ਨੂੰ ਨਸ਼ਾ ਵੀ ਦਿਖ ਗਿਆ, ਅੱਜ ਉਹਨਾਂ ਨੂੰ ਸ਼ਰਾਬੀ ਦਿਖ ਗਿਆ, ਜਿਹੜਾ ਉਦਣ ਦਾ ਉਹ ਸੇਵਾ ਕਰਦਾ ਤੇ ਉਦਣ ਦਾ ਦਿਖਿਆ ਨਹੀਂ ਕਿਸੇ ਨੂੰ, ਕਿਉਂਕਿ ਅੱਜ ਉਹਨਾਂ ਦੇ ਖਿਲਾਫ ਪਰਚਾ ਹੋ ਰਿਹਾ ਤਾਂ ਉਹਨਾਂ ਨੂੰ ਦਿਖਿਆ।
ਪੰਜ ਛੇ ਸਾਲ ਤੋਂ ਸੇਵਾ ਦਾ।
ਕਿ ਪੰਚਾਇਤ ਨੇ ਪਹਿਲਾਂ ਐਪਲੀਕੇਸ਼ਨ ਦਿੱਤੀ ਹੈ ਵੀ ਉਹ ਜਗ੍ਹਾ ਰੋਕੀ ਬੈਠਾ? ਪੰਚਾਇਤ ਕੋਲੇ ਕੀ ਅਥਾਰਟੀ ਹੈ ਸਿੱਧੀ ਜਾ ਕੇ ਛਡਾ ਲੂ? ਪੰਚਾਇਤ ਗ੍ਰਾਮ ਸਭਾ ਰੱਖਦੀ ਹੈ ਪਿੰਡ ਦੀ। ਜੇ ਉੱਥੇ ਧਾਰਮਿਕ ਸਥਾਨ ਤੀ ਤਾਂ ਧਾਰਮਿਕ ਸਥਾਨ ਨੂੰ ਏਦਾਂ ਜਾ ਕੇ ਢਾਹ ਦੂਗੀ ਪੰਚਾਇਤ? ਜਿਹੜਾ ਬਾਪ ਆਪਣੇ ਪੁੱਤ ਦੀ ਲਾਸ਼ ਨੂੰ ਲੈ ਕੇ ਜਾਊਗਾ ਨਾ ਮੋਢੇ ਤੇ, ਉਹਨੂੰ ਪੁੱਛ ਕੇ ਦੇਖੋ ਅੱਜ। ਮੈਨੂੰ ਲੱਗਦਾ ਇਹਨਾਂ ਲੋਕਾਂ ਨੂੰ ਦਰਦ ਨਹੀਂ ਯਾਰ, ਇਹ ਬੰਦੇ ਨੇ, ਦਰਿੰਦੇ ਨੇ ਇਹ।
ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਭਾਦਸੋਂ ਦੇ ਮੇਨ ਚੌਂਕ ਦੇ ਵਿੱਚ ਖੜੇ ਆ, ਨਾਭਾ ਅਮਲੋਹ ਰੋਡ ਦੇ ਉੱਪਰ ਧਰਨਾ ਹੈ ਜਿਹੜਾ ਉਹ ਲੱਗਿਆ ਵਾ। ਕੱਲ ਵੀ ਧਰਨਾ ਲੱਗਿਆ ਸੀ, ਰਾਤ ਧਰਨਾ ਹੈ ਜਿਹੜਾ ਉਹ ਮੁਲਤਵੀ ਕਰ ਦਿੱਤਾ ਗਿਆ ਸੀ ਦਸ ਵਜੇ ਦੇ ਕਰੀਬ। ਸੋ ਅੱਜ ਫੇਰ ਧਰਨਾ ਲੱਗਿਆ, ਇਨਸਾਫ ਮੰਗਿਆ ਜਾ ਰਿਹਾ ਹੈ। ਇੱਕ ਹੈਂਡੀਕੈਪਟ ਨੌਜਵਾਨ ਜਿਸ ਦੀ ਉਮਰ ਬਿਆਲੀ ਸਾਲ ਦੱਸੀ ਜਾ ਰਹੀ ਹੈ, ਜੋ ਸੁਸਾਈਡ ਕਰ ਜਾਂਦਾ ਹੈ ਜ਼ਹਿਰੀਲੀ ਚੀਜ਼ ਖਾ ਕੇ। ਕਿਹਾ ਜਾ ਰਿਹਾ ਹੈ ਕਿ ਪੰਚਾਇਤ ਨੇ ਉਸ ਨੂੰ ਮਜਬੂਰ ਕੀਤਾ ਤਾਂ ਉਸਨੇ ਇਹ ਕਦਮ ਚੁੱਕਿਆ। ਸੋ ਅੱਜ ਫੇਰ ਧਰਨਾ ਲੱਗਿਆ, ਕਿੱਥੇ ਤੱਕ ਗੱਲ ਪਹੁੰਚੀ ਆ, ਪ੍ਰਸ਼ਾਸਨ ਕੀ ਕਹਿ ਰਿਹਾ ਏ, ਕੀ ਆ ਅੱਗੇ ਦੀ ਰਣਨੀਤੀ, ਸਾਰੀਆਂ ਗੱਲਾਂ ਜਾਣਾਂਗੇ। ਦੂਜੀ ਧਿਰ ਦਾ ਵੀ ਅਸੀਂ ਪੱਖ ਲੱਤਾ, ਉਹ ਕੀ ਕਹਿ ਰਹੇ ਨੇ ਉਹ ਵੀ ਸਵਾਲ ਰੱਖਾਂਗੇ। ਸੋ ਮੈਨ ਸਾਹਿਬ ਨੇ, ਦਰਸ਼ਨ ਸਿੰਘ ਮੈਨ ਜੀ ਸਾਡੇ ਨਾਲ। ਹਾਂਜੀ ਮੈਨ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਕਿਸ ਤਰ੍ਹਾਂ ਦੇਖ ਰਹੇ ਹੋ ਜੀ, ਕਿੱਥੇ ਕੁ ਪਹੁੰਚੀ ਆ ਗੱਲ? ਰਾਤ ਮੁਲਤਵੀ ਕਰਤਾ ਸੀ ਧਰਨਾ, ਅੱਜ ਫੇਰ ਧਰਨਾ ਲਗਾਉਣਾ ਪੈ ਗਿਆ ਜੀ।
ਬਾਈ ਜੀ, ਤੁਹਾਡੇ Punjab Lok Channel ਦਾ ਬਹੁਤ ਧੰਨਵਾਦ ਕਰਦਾ ਕਿ ਅਸੀਂ ਰਾਤ ਵੀ ਤੁਸੀਂ ਸਾਡਾ ਸਾਥ ਦਿੱਤਾ। ਗਿਆਰਾਂ ਵਜੇ ਅਸੀਂ ਪੋਸਟਪੋਨ ਕੀਤਾ ਸੀਗਾ ਕਿ ਅਸੀਂ ਸਵੇਰੇ ਆਵਾਂਗੇ, ਪਰ ਮੈਂ ਹੈਰਾਨ ਆ ਕਿ ਯਾਰ ਇੱਥੇ ਦਾ ਪ੍ਰਸ਼ਾਸਨ, ਸਰਕਾਰ, ਕਾਨੂੰਨ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ ਯਾਰ।
ਬਿਲਕਰੀਆਂ ਨੇ, ਮਾਵਾਂ ਰੋ ਰਹੀਆਂ ਨੇ। ਅਸੀਂ ਦੋ ਘੰਟੇ ਉੱਥੇ ਵੇਟ ਕੀਤੀ ਹੈ। ਮੈਂ ਕਿਹਾ ਚਲੋ ਅਸੀਂ ਜ਼ਿੰਮੇਵਾਰ ਹਾਂ, ਅਸੀਂ ਫਿਰ ਵੀ ਸੰਵਿਧਾਨਕ ਤੌਰ ਤੇ ਗੱਲ ਕਰਨੀ ਵੀ ਜੇ ਕੋਈ ਪ੍ਰਸ਼ਾਸਨ ਆ ਕੇ ਸਾਨੂੰ ਐਫ ਆਈ ਆਰ ਦਿੰਦਾ, ਅਸੀਂ ਕਿਉਂ ਸੜਕ ਤੇ ਰੜੀ, ਕਿਉਂ ਲੋਕਾਂ ਨੂੰ ਪਰੇਸ਼ਾਨ ਕਰੀਏ? ਪਰ ਯਾਰ ਹੈਰਾਨ ਆ, ਇੱਥੇ ਕੋਈ ਪ੍ਰਸ਼ਾਸਨ ਨਾਂ ਦੀ, ਕੋਈ ਕਾਨੂੰਨ ਨਾਂ ਦੀ ਚੀਜ਼ ਨਹੀਂ। ਸੋ ਮੈਂ ਹੁਣੀ ਜਥੇਬੰਦੀਆਂ ਨੂੰ ਕਾਲ ਦਿੱਤੀ ਆ। ਸਾਡੇ ਬਹੁਤ ਸਤਿਕਾਰਯੋਗ ਹਰਮੇਸ਼ ਸਿੰਘ ਹਿਆਣਾ ਜੀ, ਦਲਿਤ ਸੇਵਾ ਸੰਗਠਨ ਪੰਜਾਬ ਪ੍ਰਧਾਨ, ਉਹ ਵੀ ਪਹੁੰਚੇ ਨੇ। ਨਾਲ ਹੀ ਹੁਣ ਨਰੇਗਾ ਫਰੰਟ ਦੇ ਪ੍ਰਧਾਨ ਵੀ ਪਹੁੰਚ ਰਹੇ ਨੇ, ਉਹਨਾਂ ਦੀ ਟੀਮ ਵੀ ਆ ਰਹੀ ਆ। ਪਰ ਮੈਨੂੰ ਲੱਗਦਾ ਵੀ ਇਹ ਸੰਘਰਸ਼ ਹੈ ਜਿਹੜਾ ਕੱਲਾ ਹੁਣ ਜਿੰਦਲਪੁਰ ਜਾਂ ਭਾਦਸੋਂ ਥਾਣੇ ਦਾ ਨਹੀਂ ਰਹਿਣਾ, ਪੰਜਾਬ ਦੇ ਵਿੱਚ ਜਾਊਗਾ ਇਹ ਮੈਸੇਜ। ਔਰ ਮੈਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ ਕਿ ਸਾਡਾ ਨਾਰਾ ਲਾਇਆ ਜਾਂਦਾ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੈਂ ਬੇਨਤੀ ਕਰੂੰਗਾ ਉਹਨਾਂ ਕਿਸਾਨ ਜਥੇਬੰਦੀਆਂ ਨੂੰ ਕਿ ਅੱਜ ਇੱਕ ਮਜ਼ਦੂਰ ਹੈਂਡੀਕੈਪਡ ਬੱਚੇ ਦਾ ਕਤਲ ਕੀਤਾ ਗਿਆ, ਪੰਚਾਇਤ ਨੇ ਸਰੇਆਮ ਨੂੰ ਧਮਕਾਇਆ, ਡਰਾਇਆ, ਜਿਹਦੇ ਕਰਕੇ ਉਸ ਬੱਚੇ ਨੇ ਸੁਸਾਈਡ ਕੀਤਾ। ਪਰ ਜਿਹੜੀ ਪ੍ਰਸ਼ਾਸਨ ਆ ਤੇ ਹਲਕੇ ਦਾ ਨਾਭੇ ਦਾ ਐਮਐਲਏ ਆ ਦੇਵ ਮਾਨ, ਉਹਦੇ ਕਹਿਣ ਤੇ ਪਰਚਾ ਤੱਕ ਨਹੀਂ ਦਿੱਤਾ ਜਾ ਰਿਹਾ। ਸਰੇਆਮ ਉਹ ਬੰਦਿਆਂ ਨੂੰ ਜਿਹੜਾ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਬਚਾਇਆ ਜਾ ਰਿਹਾ ਤੇ ਜਿਹੜੇ ਮਾਲਕ ਨੇ ਜਿਨ੍ਹਾਂ ਦਾ ਬੱਚਾ ਗੁਜ਼ਰਿਆ ਉਹਨਾਂ ਨੂੰ ਪ੍ਰੈਸ਼ਰ ਕੀਤਾ ਜਾ ਰਿਹਾ ਕਿ ਅਨਨੋਨ ਤੇ ਪਰਚਾ ਦੇ ਦਿੰਦੇ ਆ ਜਾਂ ਤੁਸੀਂ ਬਹਿ ਕੇ ਸਮਝੌਤਾ ਕਰ ਲਓ, ਚਾਰ ਛਿੱਲੜ ਲੈ ਲਓ, ਫਲਾਣੇ ਨੇ ਛਿੱਲੜ ਲੈ ਲਏ। ਤੇ ਬਾਈ ਜੀ ਇਹ ਗੱਲਾਂ ਨੇ ਜਿਹੜੀਆਂ ਇਹ ਨਹੀਂ ਚੰਗੀਆਂ ਲੱਗਦੀਆਂ ਇੱਕ ਜ਼ਿੰਮੇਵਾਰ ਬੰਦੇ ਨੂੰ। ਸਾਡੇ ਲਈ ਇਹ ਮੈਸੇਜ ਆ ਰਹੇ ਨੇ ਕਿ ਸਮਝੌਤਾ ਕਰ ਲਓ। ਦੱਸੋ ਕਿਹੜੀ ਗੱਲ ਦਾ ਸਮਝੌਤਾ ਕਰਾਉਣਾ ਚਾਹੁੰਦੇ ਨੇ? ਕਿ ਪਹਿਲਾਂ ਬੰਦਾ ਮਾਰਨਾ ਮਤਲਬ ਇਨਸਾਫ ਨਹੀਂ ਮਿਲਿਆ ਕਰਨਾ, ਆਪਣਾ ਪੁੱਤ ਗਵਾਓ, ਆਪਣਾ ਪਰਿਵਾਰ ਦਾ ਜੀ ਗਵਾਓ ਤੇ ਫਿਰ ਚਾਰ ਪੈਸੇ ਲੈ ਲਓ ਤੇ ਬੈਠ ਜਾਓ। ਇਹ ਇਹ ਦੁਨੀਆਦਾਰੀ ਹੈ, ਇਹ ਸਰਕਾਰ ਹੈ, ਕਿਸੇ ਨਾਂ ਦੀ ਕਾਨੂੰਨ ਹੈ ਹੀ ਨਹੀਂ ਇੱਥੇ। ਪਰ ਮੈਂ ਪਹਿਲੀ ਵਾਰ ਦੇਖਿਆ, ਪੰਦਰਾਂ ਸੋਲਾਂ ਸਾਲ ਹੋ ਗਏ ਆਪਣੇ ਸਮਾਜ ਦੀ ਹਮੇਸ਼ਾ ਆਵਾਜ਼ ਚੱਕੀ ਹੈ, ਪਰ ਪਹਿਲਾ ਥਾਣਾ ਜਿਹਦੇ ਵਿੱਚ ਕੋਈ ਸੁਣਵਾਈ ਨਹੀਂ ਹੋਈ। ਪਰ ਮੈਨੂੰ ਲੱਗਦਾ ਸੰਘਰਸ਼ ਜਿਹੜਾ ਵੱਡੇ ਪੱਧਰ ਤੇ ਸਾਨੂੰ ਵਿੱਢਣਾ ਪੈਣਾ। ਮੇਰੀ ਹੁਣੀ ਵਾਲਮੀਕੀ ਤੀਰਥ ਸਾਡੇ ਬਹੁਤ ਹੀ ਸਰਪ੍ਰਸਤ ਸੰਤ ਬਾਬਾ ਨਛੱਤਰਨਾਥ ਸ਼ੇਰਗਿੱਲ ਜੀ ਨਾਲ ਗੱਲ ਹੋਈ ਆ, ਉਹ ਕਹਿੰਦੇ ਵੀ ਤੁਸੀਂ ਮੋਰਚੇ 'ਚ ਬੈਠੋ, ਜੇ ਸਾਡੀ ਲੋੜ ਪੈਗੀ ਅਸੀਂ ਵੀ ਹੁਣ ਇੱਥੇ ਪਹੁੰਚਾਂਗੇ।
ਜੀ, ਅਸੀਂ ਦੂਜੀ ਧਿਰ ਨਾਲ ਗੱਲ ਕੀਤੀ ਸਵੇਰੇ, ਉਹਨਾਂ ਨੇ ਸਾਨੂੰ ਬੁਲਾਇਆ। ਸੋ ਉਹ ਕਹਿ ਰਹੇ ਨੇ ਕਿ ਜੀ ਇਦਾਂ ਦੀ ਕੋਈ ਗੱਲ ਨਹੀਂ, ਕੋਈ ਵੀ ਪੰਚਾਇਤ ਮੈਂਬਰ ਜਾਂ ਸਰਪੰਚ ਉੱਥੇ ਹਾਜ਼ਰ ਨਹੀਂ ਸੀ, ਉਹ ਮਿਸਤਰੀਆਂ ਗੱਲ ਕੋਈ ਗੱਲਬਾਤ ਹੋਈ ਆ, ਉਸ ਤੋਂ ਬਾਅਦ ਇਹ ਕਦਮ ਆ ਜਿਹੜਾ ਚੁੱਕਿਆ ਗਿਆ। ਇਹ ਸਾਰਾ ਰੰਜਸਾ ਪਾਰਟੀਬਾਜੀ ਆ, ਜੋ ਗੁਰਦੀਪ ਨਾਂ ਦਾ ਸਾਬਕਾ ਸਰਪੰਚ ਆ ਉਹ ਸਾਰਾ ਕੰਮ ਕਰਾ ਰਿਹਾ, ਇਦਾਂ ਦੇ ਆਰੋਪ ਉਹਨਾਂ ਨੇ ਲਗਾਏ।
ਬਾਈ ਜੀ ਗੁਰਦੀਪ ਦੇ ਘਰ 'ਚ ਕੋਈ ਇਸ ਤਰ੍ਹਾਂ ਦੀ ਘਟਨਾ ਨਹੀਂ ਹੋਈ। ਘਟਨਾ ਹੋਈ ਹੈ ਸਾਡੇ ਸਮਾਜ ਦੇ, ਸਾਡੇ ਭਾਈ ਦੇ, ਮੇਰੇ ਰਿਸ਼ਤੇਦਾਰ ਨੇ, ਇਹਨਾਂ ਦੇ ਪਰਿਵਾਰ 'ਚ ਹੋਈ ਹੈ। ਸਾਨੂੰ ਗੁਰਦੀਪ ਨੇ ਕੁਝ ਨਹੀਂ ਕਿਹਾ। ਪਾਰਟੀਬਾਜੀ ਪਿੰਡਾਂ 'ਚ ਮੈਂ ਵੀ ਸਰਪੰਚ ਰਿਹਾ, ਪਾਰਟੀਆਂ ਬਾਜੀਆਂ ਹੁੰਦੀਆਂ ਨੇ, ਪਰ ਯਾਰ ਕਿਸੇ ਦੇ ਬੱਚੇ ਦੀ ਜਾਨ ਲੈਣੀ ਇਹ ਚੰਗੀ ਗੱਲ ਹੈ?
ਜੀ।
ਜੇ ਉਸ ਬੱਚੇ ਨਾਲ ਕੋਈ ਅਣਸੁਣੋਹੀ ਘਟਨਾ, ਉਹਦੀ ਇੱਜ਼ਤ ਰਿਸਪੈਕਟ ਖਤਮ ਹੋਈ ਆ, ਉਹ ਇਸ ਕਰਕੇ ਉਹਨੇ ਆਪਣੀ ਜਿਹੜੀ ਇਹ ਕਦਮ ਚੁੱਕਿਆ, ਸੁਸਾਈਡ ਕੀਤਾ। ਕਿਸੇ ਦਾ ਦਿਲ ਨਹੀਂ ਕਰਦਾ, ਤੁਸੀਂ ਵੀ ਮੈਨੂੰ ਦੱਸ ਦਿਓ ਪੱਤਰਕਾਰ ਹੋ, ਕਿਸੇ ਦਾ ਦਿਲ ਕਰਦਾ ਜਾਨ ਦੇਣ ਨੂੰ? ਬਾਰ-ਬਾਰ ਜੀਵਨ ਥੋੜੀ ਮਿਲਦਾ। ਮੈਂ ਉਹਨਾਂ ਨੂੰ ਪੁੱਛਦਾ ਕਿ ਯਾਰ ਤੁਹਾਡੇ ਪਿੰਡ 'ਚ ਹੋਣੀ ਪਾਰਟੀ ਬਾਜੀ, ਸਾਡਾ ਕੀ ਰੋਸਾ ਹੈ ਤੁਹਾਡੇ ਨਾਲ?
ਹੂੰ ਜੀ,
ਸਾਡਾ ਕੀ ਰੋਸਾ? ਜੇ ਫਿਰ ਤੁਹਾਡਾ ਰੋਸਾ ਨਹੀਂ ਸੀ, ਫਿਰ ਦਸ ਦਿਨ ਪੰਦਰਾਂ ਦਿਨ ਬੱਚਾ ਉੱਥੇ ਭਰਤੀ ਰਿਹਾ, ਤੁਹਾਨੂੰ ਸੱਪ ਸੁੰਘ ਗਿਆ ਤੀ, ਤੁਹਾਡੀਆਂ ਅੱਖਾਂ ਬੰਦ ਤੇ ਤੁਹਾਡਾ ਦਿਮਾਗ ਨਹੀਂ ਕੰਮ ਕਰਦਾ ਕਿ ਪਿੰਡ ਦਾ ਬੱਚਾ ਹੈ, ਉਹਨੇ ਸੁਸਾਈਡ ਕਰ ਲਿਆ, ਗਲਤਫਹਿਮੀ ਦਾ ਸ਼ਿਕਾਰ ਹੋਇਆ, ਤੁਸੀਂ ਹਸਪੀਟਲ ਕਿਉਂ ਨਹੀਂ ਗਏ? ਜਾ ਕੇ ਪਤਾ ਕਿਉਂ ਨਹੀਂ ਲਿਆ? ਔਰ ਪੰਚਾਇਤ ਦਾ ਕੰਮ ਕੀ ਹੁੰਦਾ ਹੈ? ਕਾਨੂੰਨ ਵਿਵਸਥਾ ਦੇਖਣੀ ਤੇ ਪਿੰਡ ਦੇ ਵਿੱਚ ਦੁੱਖ ਸੁੱਖ ਹੁੰਦਾ, ਸਰਪੰਚ ਦਾ ਕੰਮ ਹੁੰਦਾ ਮੂਹਰੇ ਜਾ ਕੇ ਪਹਿਲਾਂ ਗੱਲ ਕਰਨੀ।
ਸਰਪੰਚ ਨੂੰ ਮੈਂ ਸਵਾਲ ਕੀਤਾ ਬਈ ਤੁਸੀਂ ਕਿੱਥੇ ਸੀ, ਉਹ ਕਹਿੰਦਾ ਜੀ ਮੈਂ ਭਾਦਸੋਂ ਸੀ। ਦਵਾਈ ਪੀਣ ਤੋਂ ਬਾਅਦ ਵੀ ਉਹਨੇ ਦੋ ਤਿੰਨ ਗੇੜੇ ਇੱਥੇ ਕੱਢੇ ਨੇ ਆਪਣੀ ਵੀਲ ਚੇਅਰ ਤੇ। ਮੈਂ ਕਿਹਾ ਜੀ ਤੁਸੀਂ ਫਿਰ ਉਹਨੂੰ ਲੈ ਜਾਂਦੇ, ਕਹਿੰਦੇ ਜੀ ਸਾਨੂੰ ਇਹਦੇ ਬਾਰੇ ਨਹੀਂ ਪਤਾ, ਦਵਾਈ ਪੀ ਕੇ ਉਰੇ ਗੇੜੇ ਕੱਢਦਾ ਰਿਹਾ।
ਮੈਂ ਮੈਂ ਟਵਾਣਾ ਸਾਹਿਬ ਇਹੀ ਗੱਲ ਕਰਦਾ ਤੁਹਾਡੇ, ਮੈਂ ਸਰਪੰਚ ਸਾਹਿਬ ਨੂੰ ਸਿੱਧਾ ਸਵਾਲ ਕਰਦਾ ਕਿ ਸਰਪੰਚ ਸਾਹਿਬ ਉਦੋਂ ਤੁਹਾਨੂੰ ਨਹੀਂ ਪਤਾ ਲੱਗਿਆ, ਸਰਪੰਚ ਨੂੰ ਉਦੋਂ ਨਹੀਂ ਪਤਾ ਲੱਗਿਆ ਜਾਂ ਬੇਟੇ ਨੂੰ ਜਾਂ ਉੱਥੇ ਕਿਸੇ ਪੰਚਾਇਤ ਮੈਂਬਰ ਨੂੰ ਕਿ ਹੁਣ ਜਿਹੜੇ ਪੰਦਰਾਂ ਦਿਨੋਂ ਭਰਤੀ ਰਿਹਾ, ਪਰਸੋਂ ਹੀ ਡੈਥ ਦਾ, ਤੇਰਾਂ ਤਰੀਕ ਦੀ ਦਵਾਈ ਪੀਤੀ ਆ, ਇਹ ਤੇਰਾਂ ਦਿਨਾਂ 'ਚ ਵੀ ਸਰਪੰਚ ਨੂੰ ਪਿੰਡ ਦੇ ਬਾਰੇ ਪਤਾ ਨਹੀਂ ਲੱਗਦਾ ਕੀ ਹੋਇਆ ਪਿੰਡ ਦੇ ਵਿੱਚ, ਕੀ ਘਟਨਾ ਵਾਪਰੀ ਹੈ।
ਸਰਪੰਚ ਦਾ ਬੇਟਾ ਸੀ ਜੀ।
ਫਿਰ ਸਰਪੰਚ ਕਾਹਦਾ ਜੇ ਪਿੰਡ ਦੀ ਘਟਨਾ ਦਾ ਨਹੀਂ ਪਤਾ? ਐਡਾ ਕੁ ਪਿੰਡ ਆ ਯਾਰ ਉਹ, ਉਹਦੇ ਵਿੱਚ ਨਹੀਂ ਪਤਾ ਲੱਗਿਆ ਸਰਪੰਚ ਨੂੰ ਕਿ ਦਵਾਈ ਕਿਉਂ ਪੀਤੀ ਆ, ਮੈਂ ਕਿਉਂ ਨਾ ਪੰਚਾਇਤੀ ਤੌਰ ਤੇ ਬੈਠਾ, ਮੈਂ ਕਿਉਂ ਨਾ ਪਰਿਵਾਰ ਕੋਲੇ ਜਾਵਾਂ, ਫਿਰ ਗਵਾਂਢ ਮੱਥਾ ਇਹਨਾਂ ਦਾ।
ਇਹ ਸਾਡਾ ਸਿਰ ਗੁਆਂਢੀ ਆ, ਗਵਾਂਢ ਮੱਥਾ
ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਇਹ ਸਾਨੂੰ ਨਾ ਸਰਪੰਚ ਸਾਹਿਬ ਸਮਝਾਵੇ। ਸਰਪੰਚ ਨੇ ਜੋ ਪਾਉਣਾ ਸੀ ਕਰਨਾ ਸੀ ਉਹ ਕਰਤਿਆ। ਅਸੀਂ ਤਾਂ ਹੁਣ ਪ੍ਰਸ਼ਾਸਨ ਤੇ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਵੀ ਤੁਸੀਂ ਉਹਨਾਂ ਨੂੰ ਬਚਾਓ ਨਾ, ਬਚਣਾ ਹੈ ਨਹੀਂ। ਨਹੀਂ ਫਿਰ ਜੇ ਭਾਈ ਤੁਹਾਨੂੰ ਲੱਗਦਾ ਹੈ ਅਸੀਂ ਗਲਤ ਆ, ਸਾਡੇ ਤੇ ਪਰਚਾ ਦੇ ਦਿਓ, ਸਾਡੇ ਜਿਹੜੀਆਂ ਗੋਲੀਆਂ ਮਾਰਨੀਆਂ ਮਾਰ ਦਿਓ, ਅਸੀਂ ਹਿੱਲਦੇ ਤਾਂ ਹੈ ਨਹੀਂ। ਮੈਂ ਰਾਤ ਵੀ ਕਹਿ ਕੇ ਗਿਆ, ਹੁਣ ਵੀ ਕਹਿ ਰਿਹਾ, ਪਰਚਾ ਕਰੇ ਬਿਨਾਂ ਅਸੀਂ ਹਿੱਲਦੇ ਨਹੀਂ, ਨਹੀਂ ਅਸੀਂ ਡੈੱਡ ਬੋਡੀ ਰੱਖਾਂਗੇ ਹੁਣ ਇੱਥੇ।
ਬਹੁਤ ਸਾਰੇ ਲੋਕਾਂ ਨੇ ਉੱਥੇ ਹੁਣ ਉਹ ਗੱਲਾਂ ਕਹਿੰਦੇ, ਅਸੀਂ ਸਾਨੂੰ ਵੀ ਲੱਗ ਰਿਹਾ ਕਿ ਇਹ ਗੱਲਾਂ ਕਰਨੀਆਂ ਨਹੀਂ ਚਾਹੀਦੀਆਂ। ਕਿਹਾ ਹੈ ਕਿ ਉਹ ਜੀ ਨਸ਼ਾ ਕਰਦਾ ਸੀ, ਗੋਲੀਆਂ ਖਾਂਦਾ ਸੀ, ਇਦਾਂ ਦੀਆਂ ਗੱਲਾਂ ਕੀਤੀਆਂ ਨੇ ਜੀ ਉਹਨਾਂ ਨੇ ਬਹੁਤ। ਕਹਿੰਦੇ ਮੈਂ ਕਿਹਾ ਕਿ ਧਾਰਮਿਕ ਸੰਸਥਾਨ ਦੇ ਲਾਗੇ ਤੁਸੀਂ ਜਮਾਂਦਾਰ ਦਾ ਕਮਰਾ ਬਣਾ ਰਹੇ ਹੋ, ਉੱਥੇ ਧਾਰਮਿਕ ਭਾਵਨਾਵਾਂ ਨੇ ਸਭ ਦੀਆਂ। ਉਹ ਕਹਿ ਰਹੇ ਨੇ ਨਹੀਂ ਬਣਾਉਣਾ ਸੀ, ਕਹਿੰਦੇ ਉਹ ਤਾਂ ਆਪ ਸ਼ਰਾਬ ਪੀਂਦਾ ਸੀ।
ਉਹਨੇ ਭੁੱਲ ਗਏ ਵੀ ਨਹੀਂ ਪੀਤੀ ਕਦੇ।
ਬਾਈ ਜੀ ਅੱਜ ਅੱਜ ਉਹ ਮਰ ਗਿਆ, ਅੱਜ ਉਹਦੀ ਮਿੱਟੀ ਖਰੋਲੀ ਜਾ ਰਹੀ ਹੈ, ਜ਼ਖਮਾਂ ਨੂੰ ਝੰਜੇੜਿਆ ਜਾ ਰਿਹਾ। ਇਹ ਉਹ ਲੋਕ ਨੇ ਜਿਹੜੇ ਤੁਸੀਂ ਕਹਿ ਰਹੇ ਸੀ ਸਿਆਸਤ ਹੈ, ਇਹ ਲੋਕ ਉਹ ਸਿਆਸਤੀ ਨੇ। ਅੱਜ ਉਹਨਾਂ ਨੂੰ ਨਸ਼ਾ ਵੀ ਦਿਖ ਗਿਆ, ਅੱਜ ਉਹਨਾਂ ਨੂੰ ਸ਼ਰਾਬੀ ਦਿਖ ਗਿਆ, ਜਿਹੜਾ ਉਦਣ ਦਾ ਸੇਵਾ ਕਰਦਾ ਤੇ ਉਦਣ ਦਾ ਦਿਖਿਆ ਨਹੀਂ ਕਿਸੇ ਨੂੰ, ਕਿਉਂਕਿ ਅੱਜ ਉਹਨਾਂ ਦੇ ਖਿਲਾਫ ਪਰਚਾ ਹੋ ਰਿਹਾ ਤਾਂ ਉਹਨਾਂ ਨੂੰ ਦਿਖਿਆ।
ਪੰਜ ਛੇ ਸਾਲ ਤੋਂ ਸੇਵਾ
ਫਿਰ ਜੇ ਸਰਪੰਚ ਐਡੇ ਚੰਗੇ ਨੇ, ਪਾਇਆ ਉਹਨੇ ਮਤਾ ਨਸ਼ੇ ਦੇ ਖਿਲਾਫ, ਪੁਲਿਸ ਦੀ ਮੀਟਿੰਗ ਕਰਾਈ ਹੈ ਨਸ਼ਿਆਂ ਵਿਰੁੱਧ ਜਿਹੜੀ ਸਰਕਾਰ ਨੇ ਯੁੱਧ ਚਲਾਈ ਹੈ, ਕਿ ਉੱਥੇ ਬੁਲਾਇਆ ਐਮਐਲਏ, ਕੀ ਹੋਈ ਹੈ ਉੱਥੇ ਮੀਟਿੰਗ? ਇਹ ਸਾਰੀਆਂ ਸਿਆਸਤ ਗੱਲਾਂ ਨੇ। ਜੇ ਐਡਾ ਸਰਪੰਚ ਨੂੰ ਫਿਕਰ ਆ ਨਾ, ਅੱਜ ਵੀ ਨਸ਼ਾ ਕਰਦੇ ਨੇ ਉਸ ਪਿੰਡ ਦੇ ਵਿੱਚ, ਅੱਜ ਉਹ ਜਵਾਨ ਨਾ ਮਰ ਜਾਣ, ਉਹਨਾਂ ਦੇ ਘਰ 'ਚ ਵੀ ਸ਼ਾਇਦ ਸ਼ਰਾਬ ਪੀਂਦੇ ਹੋਣ, ਉਹ ਨਾ ਮਰ ਜਾਣ। ਇਹ ਬਾਈ ਜੀ ਸਾਰੀਆਂ ਗੱਲਾਂ ਨੇ ਜਿਹੜੀਆਂ ਰਾਜਨੀਤਿਕ ਨੇ। ਸਾਡਾ ਬੱਚਾ ਮਰਿਆ, ਅਸੀਂ ਇਨਸਾਫ ਲਏ ਬਿਨਾਂ ਨਹੀਂ ਹਿਲਦੇ।
ਉਹ ਕਹਿੰਦੇ ਜੀ, ਕਹਿੰਦੇ ਜੇ ਕੋਈ ਇਦਾਂ ਦੀ ਗੱਲ ਸੀ, ਤੁਸੀਂ ਦਰਖਾਸਤ ਦਿੱਤੀ ਆ ਕੋਈ ਥਾਣੇ 'ਚ? ਜੇ ਸਾਡੇ ਨਾਲ ਲੜਾਈ ਕਰਕੇ ਉਹਨੇ ਦਵਾਈ ਪੀਤੀ ਆ, ਪਰ ਦਰਖਾਸਤ ਕਿਉਂ ਨਹੀਂ ਦਿੱਤੀ ਪਰਿਵਾਰ ਨੇ?
ਬਾਈ ਜੀ ਦਰਖਾਸਤ ਬਿਆਨ ਕੌਣ ਦਿੰਦਾ ਹੁੰਦਾ? ਜਿਹਦੇ ਸੱਟ ਲੱਗਦੇ ਚੀਕ ਉਹ ਮਾਰਦਾ, ਉਹਦੇ ਚੁੰਡੀ ਜਿਹਦੇ ਵੱਢਾਂਗੇ ਉਹੀ ਚੀਕ ਮਾਰੂਗਾ। ਜਿਹਦੇ ਚੁੰਡੀ ਨਹੀਂ ਦੁੱਖ ਨਹੀਂ ਲੱਗਾ ਉਹਨੇ ਕੀ ਝਗੜ ਮਾਰਨੀ ਹੈ? ਜਦੋਂ ਤੱਕ ਉਹ ਬੱਚਾ ਠੀਕ ਨਹੀਂ ਸੀ, ਚਲੋ ਇਹ ਸੀਗਾ ਵੀ ਬਾਅਦ ਦੇ ਵਿੱਚ ਜਦੋਂ ਬੱਚੇ ਨੂੰ ਹੋਸ਼ ਆ ਗਈ ਉਹਨੂੰ ਸਾਰਾ ਕੁਝ ਪੁੱਛਿਆ ਗਿੱਛਿਆ ਜਾਊਗਾ। ਉਹ ਤਾਂ ਬਾਈਆ ਸਤਨਾਮ ਬੈਠਾ ਜਿਹੜਾ ਲੈ ਕੇ ਗਿਆ, ਇਹਨੂੰ ਦੱਸਿਆ ਸਾਰਾ ਕੁਝ ਵੀ ਮੈਨੂੰ ਇੱਦਾਂ ਇੱਦਾਂ ਧੱਕਾ ਮਾਰਿਆ, ਮੈਨੂੰ ਇਹਨਾਂ ਇਹਨਾਂ ਨੇ ਗਾਲਾਂ ਕੱਢੀਆਂ, ਮੈਨੂੰ ਧਮਕੀ ਦਿੱਤੀਆਂ ਨੇ, ਇਸ ਕਰਕੇ ਮੈਂ ਦਵਾਈ ਪੀਤੀ ਹੈ।
ਸਤਨਾਮ ਜੀ ਕੌਣ ਨੇ ਜੀ? ਸਤਨਾਮ ਜੀ ਆਓ ਜੀ, ਅੱਗੇ ਆਓ, ਕਿਉਂਕਿ ਹਰ ਇੱਕ ਨੂੰ ਪਤਾ ਲੱਗਣਾ ਚਾਹੀਦਾ ਕੀ ਗੱਲ ਹੋਈ ਆ। ਅੱਗੇ ਆ ਜਾਓ ਬਾਈ ਜੀ।
ਉਹ ਤਾਂ ਕੁਛ ਨਹੀਂ ਖਾਂਦਾ ਪੰਜ ਛੇ ਸਾਲ ਤੋਂ, ਉਹ ਸਾਨੂੰ ਵੀ ਮਨਾ ਤੇ ਉਹਦਾ।
ਕੀ ਹੋਇਆ ਸਤਨਾਮ ਬਾਈ, ਕੀ ਗੱਲ ਸੀ ਉਦੋਂ, ਤੁਸੀਂ ਸਾਰੀ ਦੱਸੋ, ਕਿਉਂਕਿ ਅਸੀਂ ਉਹਨਾਂ ਦਾ ਪੱਖ ਲੈ ਕੇ ਆਏ ਆ। ਜੋ ਉਹ ਕਹਿ ਰਹੇ ਨੇ, ਕਹਿੰਦੇ ਜੀ ਕੋਈ ਇਦਾਂ ਦੀ ਗੱਲ ਨਹੀਂ ਹੋਈ।
ਵੀਰੇ ਜਦ ਅਸੀਂ ਗੱਡੀ 'ਚ ਲੈ ਕੇ ਗਏ ਨਾ, ਸਾਨੂੰ ਉਹਨੇ ਦੱਸਿਆ ਜੀ ਵੀ ਪੰਚਾਇਤ ਨੇ ਮੇਰੇ ਧੌਣ ਮੁੱਕੇ ਮਾਰੇ ਨੇ ਜੀ, ਮੈਨੂੰ ਜਲੀਲ ਕੀਤਾ ਜੀ, ਮੈਂ ਬੇਇੱਜ਼ਤੀ ਮੰਨਿਆ, ਬਹੁਤ ਮਹਿਸੂਸ ਕੀਤੀ ਹੈ ਜੀ।
ਹਾਂ, ਅੱਛਾ, ਠੀਕ ਹੈ।
ਹਾਂਜੀ, ਵੀ ਤਾਂ ਕਰਕੇ
ਤੁਹਾਨੂੰ ਕਦੋਂ ਪਤਾ ਲੱਗਦਾ ਕਿ ਇਹ ਕਦਮ ਚੱਕ ਲਿਆ ਉਹਨੇ, ਦਵਾਈ ਪੀ ਲਈ?
ਬਸ ਸਾਨੂੰ ਦਸ ਪੰਦਰਾਂ ਮਿੰਟ ਬਾਅਦ ਪਤਾ ਲੱਗਿਆ ਸੀ ਜੀ।
ਉੱਥੇ ਕੌਣ ਕੌਣ ਸੀ ਜਿਹੜੇ ਮਜ਼ਦੂਰ ਲੱਗੇ ਹੋਏ ਸੀ, ਉਹਨਾਂ ਤੋਂ ਕੋਈ ਪਤਾ ਕਰਿਆ ਤੁਸੀਂ? ਉਹ ਕੁਛ ਕਹਿ ਰਹੇ?
ਪੰਚਾਇਤ ਪੰਚਾਇਤ ਮੈਂਬਰ ਤੇ ਜੀ, ਸਰਪੰਚ ਤੇ ਜੀ ਮੌਜੂਦ ਉੱਥੇ ਤੇ ਜੀ ਉਸ ਟਾਈਮ ਜੀ।
ਹੂੰ। ਪਰ ਉਹ ਤਾਂ ਕਹਿ ਰਹੇ ਨੇ, ਕਹਿੰਦੇ ਜੀ ਉਹਨਾਂ ਨੇ ਗੱਲ ਕੀਤੀ ਆ ਕਿ ਮਜ਼ਦੂਰਾਂ ਨਾਲ ਉਹਦੀ ਕੋਈ ਗੱਲਬਾਤ ਹੋਈ ਆ, ਮਜ਼ਦੂਰਾਂ ਗੱਲ, ਫੇਰ ਤਾਂ ਉਹ ਮਜ਼ਦੂਰਾਂ ਨੂੰ ਫਸਾ ਰਹੇ ਨੇ ਕਿ ਮਜ਼ਦੂਰਾਂ ਤੇ ਪਰਚਾ ਹੋ ਜੇ।
ਬਾਈ ਜੀ, ਮਜ਼ਦੂਰ ਲਾਏ ਕਿਨੇ ਤੀ?
ਹੂੰ
ਪੰਚਾਇਤ ਦਾ ਕੰਮ ਸੀ ਨਾ, ਪੰਚਾਇਤ ਨੇ ਧੱਕਾ ਕਰਕੇ ਲਾਏ ਨੇ।
ਹੂੰ ਹੂੰ
ਹੁਣ ਮੇਰੇ ਘਰੇ ਜੇ ਮਜ਼ਦੂਰ ਲੱਗਣਗੇ, ਮੇਰੀ ਬਿਨਾਂ ਹਾਜ਼ਰੀ ਚੋਂ ਲੱਗ ਜਾਣਗੇ।
ਹੂੰ।
ਸਰਪੰਚ ਨੇ ਜੇ ਅਥਾਰਟੀ ਦਿੱਤੀ ਹੈ, ਪਾਵਰ ਦਿੱਤੀ ਹੈ, ਤਾਂ ਉਹ ਮਜ਼ਦੂਰ ਲੱਗੇ ਨੇ ਨਾ।
ਨਹੀਂ, ਫਿਰ ਜੇ ਦੇਖਿਆ ਜਾਵੇ ਜੀ, ਜੇ ਜੇ ਉਹ ਕਹਿ ਰਹੇ ਨੇ ਮਜ਼ਦੂਰ ਨੇ, ਫਿਰ ਮਜ਼ਦੂਰਾਂ ਤੇ ਫਿਰ ਤਾਂ ਸਿੱਧਾ ਸ਼ਬਦ ਆ ਵੀ ਮਜ਼ਦੂਰਾਂ ਗੱਲ ਕੋਈ ਉਹ ਹੋਇਆ, ਮਜ਼ਦੂਰਾਂ ਤੇ ਪਰਚਾ ਹੋ ਜੂ ਫਿਰ ਤਾਂ।
ਅਸੀਂ ਸਾਡੇ ਦੋਸ਼ੀ ਨੇ ਬਾਈ ਜੀ ਜਿਹੜੇ ਉਹ ਹੈਗੀ ਹੈ ਪੰਚਾਇਤ, ਇਹ ਪੰਚਾਇਤ ਦੱਸੂਗੀ, ਪੰਚਾਇਤ ਦਵੇ ਬਿਆਨ, ਜਿਹੜੇ ਜਿਹੜੇ ਉਹ ਵੀ ਉਹ ਵੀ ਐਡ ਹੋ ਜਾਣਗੇ ਤਫਤੀਸ਼ ਦੇ ਵਿੱਚੋਂ।
ਹੂੰ
ਤਾਂ ਅਸੀਂ ਪਹਿਲੇ ਹੀ ਕਹਿੰਦੇ ਪ੍ਰਸ਼ਾਸਨ ਨੂੰ, ਹੋ ਸਕਦਾ ਅਸੀਂ ਸੱਤ ਲਿਖਾਏ ਨੇ, ਬੰਦੇ ਚੌਦਾਂ ਹੋਣ, ਉਹ 'ਚ ਪੰਦਰਾਂ ਹੋਣ।
ਹੂੰ ਹੂੰ ਹੂੰ
ਪਰ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਜੇ ਅਸੀਂ ਐਪਲੀਕੇਸ਼ਨ ਨਹੀਂ ਦਿੱਤੀ, ਸਾਡਾ ਤਾਂ ਬੱਚਾ ਹਸਪੀਟਲ 'ਚ ਸੀ, ਅਸੀਂ ਉਹਦਾ ਇਲਾਜ ਕਰਾਉਂਦੇ ਕਿ ਐਪਲੀਕੇਸ਼ਨ ਦਿੰਦੇ?
ਹੂੰ
ਕੀ ਪੰਚਾਇਤ ਨੇ ਪਹਿਲਾਂ ਐਪਲੀਕੇਸ਼ਨ ਦਿੱਤੀ ਹੈ ਵੀ ਉਹ ਜਗ੍ਹਾ ਰੋਕੀ ਬੈਠਾ?
ਹੂੰ
ਪੰਚਾਇਤ ਕੋਲੇ ਕੀ ਅਥਾਰਟੀ ਹੈ ਸਿੱਧੀ ਜਾ ਕੇ ਛਡਾ ਲੂ? ਪੰਚਾਇਤ ਗ੍ਰਾਮ ਸਭਾ ਰੱਖਦੀ ਹੈ ਪਿੰਡ ਦੀ।
ਹੂੰ
ਜੇ ਉੱਥੇ ਧਾਰਮਿਕ ਸਥਾਨ ਤੀ ਤਾਂ ਧਾਰਮਿਕ ਸਥਾਨ ਨੂੰ ਇੱਦਾਂ ਜਾ ਕੇ ਢਾਹ ਦੂਗੀ ਪੰਚਾਇਤ?
ਹੂੰ
ਪੰਚਾਇਤ ਕੋਲੇ ਕੀ ਪਾਵਰ ਹੈ? ਕੱਲ੍ਹ ਨੂੰ ਜਾ ਕੇ ਪੰਚਾਇਤ ਕੋਈ ਮੰਦਰ ਮੱਛੀ ਢਾਹ ਦੂਗੀ।
ਹੂੰ।
ਪੰਚਾਇਤ ਨੂੰ ਤਾਂ ਕਿਸੇ ਨੇ ਪਾਵਰ ਨਹੀਂ ਦਿੱਤੀ ਨਾ ਮੰਦਰ ਨੂੰ ਜਗ੍ਹਾ ਦੇ ਸਕਦੇ ਆ ਪੰਚਾਇਤ, ਨਾ ਖੋ ਸਕਦੀ ਹੈ। ਜੇ ਦੇ ਨਹੀਂ ਸਕਦੀ, ਪੰਚਾਇਤ ਨੂੰ ਖੋਣ ਦਾ ਹੱਕ ਕਿਹਨੇ ਦਿੱਤਾ?
ਉਹ ਕਹਿੰਦੇ ਜੀ ਪੰਚਾਇਤੀ ਜਗ੍ਹਾ ਸੀ, ਪਹਿਲਾਂ ਦਾ ਹੀ ਉੱਥੇ ਕਮਰਾ ਬਣਿਆ ਵਾ ਸੀ, ਹੁਣ ਉਹਦਾ ਚੋਣ ਲੱਗ ਗਿਆ ਸੀ, ਉਹਦੀ ਰਿਪੇਅਰ ਕਰ ਰਹੇ ਸੀ।
ਮੈਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਪੰਚਾਇਤ ਨੂੰ ਜੇ ਪਤਾ ਪੰਚਾਇਤੀ ਜਗ੍ਹਾ ਤੀ ਤਾਂ ਗ੍ਰਾਮ ਸਭਾ ਰੱਖ ਕੇ ਪਿੰਡ 'ਚ ਮਤਾ ਪਾਉਂਦੀ ਪੰਚਾਇਤ।
ਹੂੰ
ਪੰਚਾਇਤ ਰਿਟਰਨ 'ਚ ਕੰਮ ਕਰਦੀ ਨਾ, ਜਿਵੇਂ ਮੁੱਖ ਮੰਤਰੀ ਸਾਹਿਬ ਦਾ ਹਰਾ ਪੈਨ ਹੈ, ਪੰਚਾਇਤ ਕੋਲ ਵੀ ਤਾਂ ਪੈਨ ਹੁੰਦਾ, ਪੈਨ ਚਲਾਉਂਦੀ।
ਹੂੰ ਹੂੰ
ਪਰ ਧੱਕੇ ਤੇ ਜਾ ਕੇ ਪੰਚਾਇਤ ਥੋੜੀ ਛਡਾ ਲੂਗੀ ਕਿਸੇ ਤੋਂ ਕਬਜ਼ਾ।
ਹੂੰ
ਰਿਟਰਨ 'ਚ ਮਤਾ ਪਾਉਂਦੇ, ਗ੍ਰਾਮ ਸਭਾ ਦਾ ਪੈਂਦਾ, ਗ੍ਰਾਮ ਪੰਚਾਇਤ ਦਾ ਮਤਾ ਪੈਂਦਾ। ਮਤਾ ਪਾ ਕੇ ਵੀਡੀਓ ਦਫ਼ਤਰ ਨਹੀਂ ਛੱਡਦਾ ਤੀ ਕੇਸ ਲਾ ਦਿੰਦੇ, ਦਫਾ ਸੱਤ ਦੇ ਵਿੱਚ ਕੇਸ ਲੱਗ ਜਾਂਦਾ ਬਾਈ ਜੀ।
ਹੂੰ
ਧੱਕਾ ਕਰਕੇ ਉਸ ਬੰਦੇ ਨੂੰ ਕੁੱਟਿਆ ਮਾਰਿਆ ਗਿਆ, ਉਹਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ, ਉਹਨੂੰ ਮਰਨ ਤੇ ਮਜਬੂਰ ਕੀਤਾ।
ਹੂੰ
ਔਰ ਹੁਣ ਪਰਿਵਾਰ ਨੇ ਦੱਸਿਆ ਕਿ ਉਹ ਮੀਟ ਆਂਡਾ ਨਹੀਂ ਖਾਂਦਾ ਸੀ।
ਹੂੰ
ਇਸ ਤੋਂ ਯਾਰ ਕਿੰਨੀਆਂ ਘਟੀਆ ਗੱਲਾਂ ਕਰ ਰਹੇ ਨੇ ਤੁਸੀਂ। ਹੁਣ ਦੱਸ ਰਹੇ ਹੋ ਕਿ ਪਿੰਡ ਦੇ ਵਿੱਚ ਆ ਗੱਲਾਂ ਹੋ ਰਹੀਆਂ ਨੇ।
ਹੂੰ
ਸ਼ਰਮ ਆਉਣੀ ਚਾਹੀਦੀ ਯਾਰ ਇਦਾਂ ਦੇ ਲੋਕਾਂ ਨੂੰ।
ਹੂੰ
ਜਿਹੜਾ ਬਾਪ ਆਪਣੇ ਪੁੱਤ ਦੀ ਲਾਸ਼ ਨੂੰ ਲੈ ਕੇ ਜਾਊਗਾ ਨਾ ਮੋਢੇ ਤੇ, ਉਹਨੂੰ ਪੁੱਛ ਕੇ ਦੇਖੋ ਅੱਜ। ਮੈਨੂੰ ਲੱਗਦਾ ਇਹਨਾਂ ਲੋਕਾਂ ਨੂੰ ਦਰਦ ਨਹੀਂ ਯਾਰ, ਇਹ ਬੰਦੇ ਨੇ, ਦਰਿੰਦੇ ਨੇ ਇਹ, ਜਿਹੜੇ ਇਦਾਂ ਦੀਆਂ ਗੱਲਾਂ ਕਰ ਰਹੇ ਨੇ ਲੋਕ।
ਹੂੰ। ਹੋਰ ਵੀ ਵੀਰ ਨੇ ਸਾਡੇ ਨਾਲ। ਹਾਂਜੀ, ਕੀ ਨਾਮ ਹੈ ਜੀ?
ਮੈਂ ਡਾਕਟਰ ਹਰਮੇਸ਼ ਸਿੰਘ ਹਿਆਣਾ ਜੀ, ਦਲਿਤ ਸਮਾਜ ਸੇਵਾ ਸੰਗਠਨ ਤੋਂ ਪੰਜਾਬ ਪ੍ਰਧਾਨ।
ਜੀ ਜੀ। ਕਿਸ ਤਰ੍ਹਾਂ ਦੇਖ ਰਹੇ ਹੋ ਜੀ ਇਸ ਮਸਲੇ ਨੂੰ? ਪੰਚਾਇਤ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਰੀ ਸਿਆਸਤ ਹੋ ਰਹੀ ਆ, ਗੁਰਦੀਪ ਸਿੰਘ ਵੀ ਆ ਗਏ ਨੇ ਕਿ ਜੀ ਸਾਰਾ ਕੰਮ ਗੁਰਦੀਪ ਸਿੰਘ ਕਰਾ ਰਿਹਾ ਜੀ।
ਦੇਖੋ ਜੀ, ਮੈਂ ਬਾਈ ਜੀ ਗੁਰਦੀਪ ਸਿੰਘ ਨੂੰ ਨਹੀਂ ਜਾਣਦਾ, ਮੈਂ ਜਿਹੜੀ ਉਹ ਪੰਚਾਇਤ ਆ ਉਹਨਾਂ ਨੂੰ ਨਹੀਂ ਜਾਣਦਾ। ਅਸੀਂ ਇੱਕ ਸਮਾਜ ਦੀ ਸੇਵਾ ਲੈ ਕੇ ਚੱਲੇ ਹੋਏ ਆ। ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਕਿਤੇ ਕੋਈ ਇਹ ਗਰੀਬ ਬੰਦੇ ਨਾਲ, ਕਿਸੇ ਦਲਿਤ ਪਰਿਵਾਰ ਨਾਲ ਕੋਈ ਇਹੋ ਜਿਹੀ ਘਟਨਾ ਘਟਦੀ ਆ, ਤਾਂ ਅਸੀਂ ਉੱਥੇ ਹੀ ਜਾ ਕੇ ਇਹ ਧਰਨੇ ਮੁਜ਼ਾਹਰੇ ਕਰਦੇ ਆ, ਕਿਉਂਕਿ ਹੁਣ ਜਿਹੜਾ ਦਲਿਤ ਹੈ, ਜਿਹੜਾ ਗਰੀਬ ਹੈ, ਹੁਣ ਉਹ ਵੀ ਪਹਿਲਾਂ ਵਾਲਾ ਨਹੀਂ ਰਿਹਾ ਵੀ ਕਿਸੇ ਦੇ ਦਬਾਅ ਹੇਠ ਆਊਗਾ। ਸਾਨੂੰ ਵੀ ਕਾਨੂੰਨ ਪਤਾ ਲੱਗ ਗਿਆ, ਅਸੀਂ ਵੀ ਬਾਬਾ ਸਾਹਿਬ ਨੂੰ ਪੜ੍ਹਿਆ, ਬਾਬਾ ਸਾਹਿਬ ਨੂੰ ਪੜ੍ਹ ਕੇ ਅਸੀਂ ਇਸ ਲਾਈਨ ਦੇ ਵਿੱਚ ਆਏ ਆ। ਆਉਣ ਵਾਲਾ ਸਮਾਂ ਜਿਹੜਾ, ਉਹਦੇ ਵਿੱਚ ਅਸੀਂ ਵੀ ਐਮਐਲਏ ਦੀਆਂ ਇਲੈਕਸ਼ਨਾਂ ਲੜਾਂਗੇ। ਅੱਜ ਪੰਚੀ ਸਰਪੰਚੀ ਦੀਆਂ ਲੜ ਰਹੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਐਮਐਲਏ ਦੀਆਂ ਲੜਾਂਗੇ, ਐਮਪੀ ਦੀਆਂ ਲੜਾਂਗੇ, ਕਿਉਂਕਿ ਜਿਹੜਾ ਸਾਡੇ ਨਾਲ ਅੱਜ ਤੋਂ ਨਹੀਂ, ਪਿਛਲੇ ਜਦੋਂ ਤੋਂ ਇਹ ਸ੍ਰਿਸ਼ਟੀ ਰਚੀ ਆ ਉਦੋਂ ਦੀ ਇਹ ਗੱਲ ਹੁੰਦੀ ਆ ਰਹੀ ਆ ਕਿ ਹਮੇਸ਼ਾ ਜਿਹੜਾ ਘਾਣ ਹੈ ਉਹ ਗਰੀਬ ਬੰਦੇ ਦੇ ਹੀ ਕਰਿਆ ਜਾ ਰਿਹਾ, ਔਰ ਗਰੀਬ ਬੰਦਾ ਹੀ ਵੋਟਾਂ ਪਾ ਕੇ।
ਪਰ ਇੱਥੇ ਦੇ ਤਾਂ ਵਿਧਾਇਕ ਵੀ ਗਰੀਬ ਨੇ ਜੀ, ਉਹ ਕਹਿੰਦੇ ਅਸੀਂ ਵੀ ਐਸਸੀ ਪਰਿਵਾਰਾਂ ਚੋਂ ਆ, ਗਰੀਬ ਪਰਿਵਾਰਾਂ ਚੋਂ ਆ, ਫਿਰ ਉਹ ਤਾਂ ਗਰੀਬਾਂ ਨਾਲ ਖੜਨਗੇ ਜੀ।
ਮੈਨੂੰ ਇੱਕ ਗੱਲ ਦੱਸੋ ਜੀ, ਇੱਕ ਸਰਪੰਚੀ ਦੀ ਜਾਂ ਇੱਕ ਐਮਸੀ ਦੀ ਇਲੈਕਸ਼ਨ ਤੇ ਕਿੰਨਾ ਖਰਚਾ ਆਉਂਦਾ? ਘੱਟੋ ਘੱਟ ਦਸ ਲੱਖ ਰੁਪਈਆ ਖਰਚਾ ਆਉਂਦਾ ਜੀ ਇੱਕ ਸਰਪੰਚੀ ਦੀ ਜਾਂ ਇੱਕ ਐਮਸੀ ਦੀ ਇਲੈਕਸ਼ਨ ਤੇ। ਤੇ ਇਹਨਾਂ ਨੇ ਤਾਂ ਇੱਕ ਐਮਐਲਏ ਦੀ ਇਲੈਕਸ਼ਨ ਲੜੀ ਆ, ਐਮਐਲਏ ਦੀ ਇਲੈਕਸ਼ਨ ਤੇ ਘੱਟੋ ਘੱਟ ਦਸ ਕਰੋੜ ਰੁਪਏ ਦਾ ਖਰਚਾ ਆਇਆ ਹੋਊਗਾ। ਜਿਹੜੇ ਬੰਦੇ ਕੋਲੇ ਦਸ ਕਰੋੜ ਲਾ ਕੇ ਐਮਐਲਏ ਦੀ ਇਲੈਕਸ਼ਨ ਲੜੀ ਆ, ਉਹ ਗਰੀਬ ਕਿਵੇਂ ਹੋ ਸਕਦਾ?
ਉਹ ਸਾਈਕਲ ਤੇ ਰਹਿੰਦੇ ਨੇ ਜੀ।
ਉਹ ਉਹ ਸਾਈਕਲ ਤਾਂ ਦਿਖਾਵਾ ਹੈ, ਸਾਈਕਲ ਤਾਂ ਮੈਂ ਚਲਾ ਲੈਣਾ, ਲੈ ਮੈਨੂੰ ਲੈ ਕੇ ਲਿਆ ਕੇ ਦਿਓ, ਮੈਂ ਚਲਾ ਲੈਣਾ, ਮੈਨੂੰ ਜਿੱਥੇ ਮਰਜ਼ੀ ਭੇਜ ਦਿਓ ਸਾਈਕਲ ਤੇ, ਠੀਕ ਆ ਨਾ? ਸਾਈਕਲ ਇੱਕ ਸਿਰਫ ਦਿਖਾਵਾ ਹੈ ਜੀ। ਐ ਤਾਂ ਐਮਐਲਏ ਸਾਹਿਬ ਸਾਡੇ ਬੜੇ ਸਤਿਕਾਰਯੋਗ ਨੇ, ਉਹ ਤਾਂ ਕਹਿੰਦੇ ਸੀਗੇ ਜੀ ਸਰਦਾਰ ਗੁਰਦਰਸ਼ਨ ਸਿੰਘ ਜੀ, ਸਵਰਗੀ ਸਰਦਾਰ ਗੁਰਦਰਸ਼ਨ ਸਿੰਘ ਦੀ ਰੀਸ ਕਰ ਰਹੇ ਤੇ ਉਹ ਕਿ ਮੈਂ ਤਨਖਾਹ ਦੇ ਵਿੱਚੋਂ ਇੱਕ ਰੁਪਈਆ ਲਿਆ ਕਰਾਂਗਾ। ਤੁਸੀਂ ਤੁਹਾਨੂੰ ਮੇਰੇ ਨਾਲੋਂ ਵੱਧ ਪਤਾ ਹੋਣਾ ਕਿ ਉਹਨਾਂ ਨੇ ਇੱਕ ਰੁਪਈਆ ਲਿਆ ਅੱਜ ਤੱਕ ਕਿ ਪੂਰੀ ਤਨਖਾਹ ਲਈ ਆ?
ਉਹ ਕਹਿੰਦੇ ਜੀ ਅਸੀਂ ਗਰੀਬ ਪਰਿਵਾਰਾਂ ਨੂੰ ਦੇ ਦਿੰਦੇ ਆ, ਜਿਹੜੇ ਲੋੜਵੰਦ ਨੇ ਬੱਚਿਆਂ ਦੀ ਫੀਸ ਭਰ ਦਿੰਦੇ ਆ। ਦਸ ਲੱਖ ਰੁਪਇਆ ਟੋਡਰਮਲ ਦੀ ਹਵੇਲੀ 'ਚ ਦੇ ਕੇ ਆਏ ਨੇ ਜੀ, ਇਦਾਂ ਦੇ ਕਹਿੰਦੇ ਅਸੀਂ ਕੰਮ ਕਰ ਰਹੇ ਹਾਂ।
ਮੈਂ ਮੈਂ ਐਮਐਲਏ ਨਹੀਂ ਹੈਗਾ, ਮੈਂ ਉਨੱਤੀ ਕੁੜੀਆਂ ਦੇ ਵਿਆਹ ਦੇ ਵਿੱਚ ਯੋਗਦਾਨ ਪਾ ਚੁੱਕੇ ਆ। ਕਦੇ ਬਾਈ ਦਰਸ਼ਨ ਸਿੰਘ ਉਹਨਾਂ ਤੋਂ ਲੈ ਲਿਆ ਹਜ਼ਾਰ ਰੁਪਈਆ, ਹਜ਼ਾਰ ਰੁਪਈਆ ਬਾਈ ਜੀ ਉਹਨਾਂ ਕੋਲੋਂ ਲੈ ਲਿਆ, ਕਿਸੇ ਨੇ ਸੌ ਦੇਤਾ, ਕਿਸੇ ਨੇ ਦਸ ਦੇਤੇ, ਕਿਸੇ ਨੇ ਵੀਹ ਦੇਤੇ। ਉਹ ਤਾਂ ਮੇਰੇ ਮਨ ਦੀ ਸ਼ਰਧਾ ਹੈ, ਮੇਰੇ ਮਨ ਦੀ ਸ਼ਰਧਾ ਦੇ ਨਾਲ ਮੈਂ ਦੇ ਰਿਹਾ, ਤੇ ਉਹ ਐਮਐਲਏ ਦੀ ਸ਼ਰਧਾ ਦੀ ਐਮਐਲਏ ਨੇ ਦੇਤਾ।
ਉਹੀ ਹੈ ਜੀ,
ਐਮਐਲਏ ਨੇ ਕਿਹੜਾ ਦਿਹਾੜੀ ਕਰਕੇ ਦਿੱਤਾ ਕਿਸੇ ਨੂੰ?
ਉਹੀ ਹੈ ਜੀ ਗੱਲ ਉੱਥੇ ਹੀ ਲਿਆ ਰਿਹਾ ਫੇਰ, ਕਿਉਂਕਿ ਗਰੀਬ ਪਰਿਵਾਰ ਜਿਹੜਾ ਐਸਸੀ ਸਰਪੰਚ ਵੀ ਐਸਸੀ ਹੈ ਜੀ ਪਿੰਡ ਦਾ।
ਦੇਖੋ ਜੀ, ਐਸਸੀ ਸਰਪੰਚ ਹੈ, ਸਰਪੰਚ ਬੇਸ਼ੱਕ ਐਸਸੀ ਹੋਵੇ, ਪਰ ਸੌ ਦੇ ਵਿੱਚੋਂ ਦਸ ਪਰਸੈਂਟ ਐਸਸੀ ਸਰਪੰਚ ਉਹ ਹੁੰਦੇ ਨੇ ਜਿਹੜੀ ਆਪਣੀ ਜੁਰਤ ਨਾਲ ਸਰਪੰਚੀ ਕਰਦੇ ਨੇ, ਨਹੀਂ ਨੱਬੇ ਪਰਸੈਂਟ ਉਹ ਹੁੰਦੇ ਨੇ ਜਿਹੜੇ ਜਰਨਲ ਕੰਨ ਮਰੋੜਦਾ ਓਕਣੇ ਮੁੜਦੇ ਨੇ। ਉਹ ਨੱਬੇ ਪਰਸੈਂਟ ਸਰਪੰਚ ਉਹ ਹੁੰਦੇ ਨੇ, ਕਹਿਣ ਨੂੰ ਐਸਸੀ ਨੇ। ਮੈਂ ਵੀ ਐਸਸੀ ਆ, ਮੈਂ ਵੀ ਐਸਸੀ ਆ, ਮੈਂ ਕੋਈ ਜਰਨਲ ਨਹੀਂ ਆ, ਮੈਂ ਵੀ ਐਸਸੀ ਆ ਔਰ ਮੈਂ ਆਪਣੇ ਸੰਗਠਨ ਦਾ ਨਾਂ ਆ ਜਿਹੜਾ ਉਹ ਵੀ ਦਲਿਤ ਰੱਖਿਆ। ਇੱਕ ਦਬੇ ਕੁਚਲਿਆਂ ਦੀ ਆਵਾਜ਼ ਬਣ ਰਿਹਾ ਸੀ। ਮੈਨ ਸਾਹਿਬ ਬੈਠੇ ਨੇ, ਮੈਂ ਆ, ਹੋਰ ਸਾਡੀਆਂ ਬੜੀਆਂ ਜਥੇਬੰਦੀਆਂ ਨੇ, ਪਰ ਅਸੀਂ ਜਿੱਥੇ ਕਦੇ ਕਿਸੇ ਨੂੰ ਭੀੜ ਪੈਂਦੀ ਆ, ਅਸੀਂ ਵੀ ਹੁਣ ਸਾਨੂੰ ਇਕੱਠਾ ਹੋਣਾ ਆ ਗਿਆ, ਇਕਜੁੱਟ ਹੋਣਾ ਆ ਗਿਆ, ਇੱਕ ਦੂਜੇ ਦਾ ਸਹਾਰਾ ਬਣਨਾ ਆ ਗਿਆ। ਔਰ ਅਸੀਂ ਹੁਣ ਨਾ ਤਾਂ ਦਬਣ ਵਾਲਿਆਂ ਚੋਂ ਆ, ਨਾ ਡਰਨ ਵਾਲਿਆਂ ਚੋਂ ਆ। ਇਹ ਧਰਨਾ ਸਾਨੂੰ ਬੇਸ਼ੱਕ ਦਿਨ ਰਾਤ ਦਾ ਕਰਨਾ ਪੈ ਜਾਵੇ, ਬੇਸ਼ੱਕ ਜਿੰਨਾ ਚਿਰ ਮਰਜ਼ੀ ਲੰਬਾ ਚੱਲੇ, ਔਰ ਪ੍ਰਸ਼ਾਸਨ ਅਤੇ ਉਹ ਜਿਹੜਾ ਸਰਪੰਚ ਹੈ, ਉਹ ਪੰਚਾਇਤ, ਜਿੰਨਾ ਚਿਰ ਉਹ ਪੰਚਾਇਤ ਤੇ ਪ੍ਰਸ਼ਾਸਨ ਪਰਚਾ ਦਰਜ ਨਹੀਂ ਕਰਦਾ, ਓਨਾ ਚਿਰ ਅਸੀਂ ਇੱਥੋਂ ਉੱਠਾਂਗੇ ਨਹੀਂ, ਚਾਹੇ ਸਾਨੂੰ ਜੇਲ੍ਹ 'ਚ ਸੁੱਟ ਦੇਣ, ਚਾਹੇ ਜਿੱਥੇ ਮਰਜ਼ੀ ਸੁੱਟ ਦੇਣ, ਕਿਉਂਕਿ ਨਾ ਤਾਂ ਸਾਨੂੰ ਜੇਲ੍ਹ ਦਾ ਡਰ ਰਿਹਾ ਹੁਣ, ਠੀਕ ਹੈ ਨਾ, ਨਾ ਹੀ ਸਾਨੂੰ ਕਿਸੇ ਬੰਦੇ ਦਾ ਡਰ ਹੈ, ਨਾ ਹੀ ਸਾਨੂੰ ਸਰਕਾਰਾਂ ਦਾ ਡਰ ਹੈ। ਠੀਕ ਹੈ, ਪ੍ਰਸ਼ਾਸਨ ਮਜਬੂਰੀ ਹੈ ਪ੍ਰਸ਼ਾਸਨ ਦੀ ਵੀ, ਠੀਕ ਹੈ, ਅਸੀਂ ਮੰਨਦੇ ਹਾਂ ਕਿ ਪ੍ਰਸ਼ਾਸਨ ਨੂੰ ਜਿਹੜੀ ਵੀ ਸਰਕਾਰ ਮਰਜ਼ੀ ਹੋਵੇ, ਮੈਂ ਇਸ ਸਰਕਾਰ ਨੂੰ ਨਹੀਂ ਕਹਿੰਦਾ, ਜਿਹੜੀ ਮਰਜ਼ੀ ਸਰਕਾਰ ਹੋਵੇ, ਉਹ ਹਮੇਸ਼ਾ ਪ੍ਰਸ਼ਾਸਨ ਨੂੰ ਦਬਾਉਂਦੀ ਆ। ਪ੍ਰਸ਼ਾਸਨ ਉਸ ਤਰ੍ਹਾਂ ਹੀ ਕਰਦਾ ਜਿਵੇਂ ਉਹ ਸਰਕਾਰ ਕਹਿੰਦੀ ਆ।
ਤੁਸੀਂ ਗੱਲ ਕੀਤੀ ਹੈ ਜੀ ਕਿ ਐਸਸੀ ਸਰਪੰਚ ਆ ਪਰ ਚਲਾਉਂਦਾ ਧਨਾਢ ਨੇ, ਇਹਨਾਂ ਬਾਰੇ ਵੀ ਗੱਲ ਕਹੀ ਜਾ ਰਹੀ ਹੈ ਇਹ ਪਰਿਵਾਰ ਬਾਰੇ ਕਿ ਇਹ ਚਲੋ ਇਹ ਸਾਊ ਪਰਿਵਾਰ ਆ, ਗਰੀਬ ਪਰਿਵਾਰ ਆ, ਪਰ ਗੁਰਦੀਪ ਸਿੰਘ ਚਲਾ ਰਿਹਾ ਜਿਵੇਂ ਓਕਣੇ ਚੱਲ ਰਿਹਾ ਕੰਮ।
ਦੇਖੋ ਜੀ, ਇਹ ਗੁਰਦੀਪ ਸਿੰਘ ਨੂੰ ਪਤਾ ਹੋਊਗਾ ਜਾਂ ਇਹ ਪਰਿਵਾਰ ਨੂੰ ਪਤਾ ਹੋਊਗਾ, ਠੀਕ ਹੈ ਨਾ। ਔਰ ਪਰਿਵਾਰ ਇਹ ਗੱਲ ਕਹਿ ਰਿਹਾ ਆ, ਮੁੰਡੇ ਦੇ ਪਿਤਾ ਜੀ ਬੈਠੇ ਨੇ, ਇਹਨਾਂ ਨੇ ਇਹ ਗੱਲ ਕਹੀ ਆ ਕਿ ਮੈਨੂੰ ਗੁਰਦੀਪ ਸਿੰਘ ਨੇ ਇੱਕ ਵੀ ਲਫ਼ਜ਼ ਨਹੀਂ ਇਹ ਬਾਰੇ ਕਿਹਾ ਹੈਗਾ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਬਾਪੂ ਜੀ? ਉਹ ਕਹਿੰਦੇ ਜੀ ਗੁਰਦੀਪ ਸਿੰਘ ਕਰਾ ਰਿਹਾ ਸਾਰਾ ਕੁਝ।
ਨਹੀਂ ਜੀ ਨਹੀਂ, ਇੱਕ ਮੈਂ ਇਹਨੇ ਇੱਕ ਵੀ ਨਹੀਂ ਕਿਹਾ। ਇਹਦਾ ਮੈਂ ਬੁਲਾਇਆ ਆਪਣੀ ਮੇਰੀ ਮਾਰਫਤ ਆਇਆ, ਇਹਦਾ ਆਇਆ ਵੀ ਨਹੀਂ, ਦਾ ਪਤਾ ਵੀ ਨਹੀਂ ਵੀ ਕੀ ਹੋਇਆ ਕੀ ਨਹੀਂ ਹੋਇਆ ਉਸ ਟਾਈਮ। ਇਹ ਮੌਕਾ ਕਰਦਾ, ਮੈਨੂੰ ਦਸ ਵਜੇ ਬੁਲਾ ਰਿਹਾ ਜੀ, ਦਸ ਤੋਂ ਵੀ ਉੱਪਰ ਵੀ ਮੇਰੇ ਨਾਲ ਚਲੋ, ਮੇਰੇ ਨਾਲ ਕੋਈ ਤੁਰਿਆ ਨਹੀਂ, ਮੈਂ ਰੋ ਰਿਹਾ ਸੀ ਘਰੇ, ਮੇਰੇ ਨਾਲ ਗਏ।
ਗੁਰਦੀਪ ਸਿੰਘ ਜੀ, ਕਿਸ ਤਰ੍ਹਾਂ ਦੇਖ ਰਹੇ ਹੋ? ਆਰੋਪ ਸਾਰੇ ਤੁਹਾਡੇ ਤੇ ਲਗਾਏ ਜਾ ਰਹੇ ਨੇ ਕਿ ਜੀ ਸਿਆਸਤ ਹੋ ਰਹੀ ਆ, ਸਭ ਕੁਝ ਗੁਰਦੀਪ ਸਿੰਘ ਕਰ ਰਿਹਾ। ਸਰਪੰਚ ਦਾ ਬੇਟਾ ਹੈ ਜੀ ਸੇਵਕ ਸਿੰਘ, ਉਹ ਕਹਿੰਦਾ ਮੈਨੂੰ ਕਿਹਾ ਗਿਆ ਵੀ ਮੈਂ ਤੈਨੂੰ ਸਰਪੰਚ ਹੀ ਨਹੀਂ ਕਰਨ ਦੇਣੀ।
ਪਹਿਲੀ ਗੱਲ ਤਾਂ ਜੀ ਉਹ ਬਿਲਕੁਲ ਝੂਠ ਬੋਲ ਰਿਹਾ ਹੈ।
ਹੂੰ
ਮੇਰੇ ਨਾਲ ਤਾਂ ਪਹਿਲਾਂ ਹੀ ਉਹਨਾਂ ਨੇ ਬਹੁਤ ਉਹ ਕਰਿਆ ਵਾ ਵੀ ਇਹ ਐਂ ਕਰਦਾ ਵੀ ਆਹ ਬਾਹ ਕਰਦਾ। ਇਹ ਮੇਰੇ ਪਿੰਡ ਦਿਆਂ ਨੂੰ ਪਤਾ ਮੇਰੇ ਬਾਰੇ ਮੈਂ ਕੀ ਕਰਦਾ। ਪਹਿਲਾਂ ਤਾਂ ਮੈਂ ਕਿਸੇ ਦੇ ਨਾਲ ਨਾ ਤਾਂ ਪਿੱਠ ਪਿੱਛੇ ਕਿਤੇ ਵਾਰ ਕਰਾਂ, ਨਾ ਮੈਂ ਕਿਸੇ ਦੇ ਕੰਨੇ ਧਰ ਕੇ ਚਲਾਵਾਂ। ਇਹ ਉਹਨਾਂ ਦੀ ਸੋਚ ਹੋਊਗੀ, ਉਹਨਾਂ ਨੂੰ ਸਲਾਮ ਹੈ। ਦੂਜੀ ਗੱਲ, ਜਿਹੜਾ ਉਹ ਕਹਿੰਦਾ ਵੀ ਮੈਨੂੰ ਕਿਹਾ, ਉਹਦੀ ਕੋਈ ਰਿਕਾਰਡਿੰਗ ਹੋਊ ਉਹਦੇ ਕੋਲ ਵੀ ਮੈਨੂੰ ਸਰਪੰਚ ਹੀ ਨਹੀਂ ਕਰਨ ਦਿੰਦਾ। ਮੈਂ ਉਹਨੂੰ ਕਿਉਂ ਨਹੀਂ ਕਰਨ ਦਿੰਦਾ? ਉਹ ਕਿਉਂ ਉਹਦੀ ਜਿਉਂ ਉਹਦੀ ਬਹੁਮਤ ਹੈ, ਫਿਰ ਮੈਂ ਉਹਨੂੰ ਕਿਵੇਂ ਰੋਕ ਲੂੰਗਾ ਸਰਪੰਚੀ ਤੋਂ? ਹਾਲਾਂਕਿ ਤੁਹਾਨੂੰ ਪਤਾ ਹੀ ਹੈ ਜੇ ਪ੍ਰਸ਼ਾਸਨ ਹੈ, ਪ੍ਰਸ਼ਾਸਨ ਨੂੰ ਕਹੇ ਵੀ ਹਾਂ ਮੈਨੂੰ ਸਰਪੰਚ ਹੀ ਨਹੀਂ ਕਰਨ ਦਿੰਦਾ।
ਕਹਿੰਦੇ ਜੀ ਇਦਾਂ ਦੀਆਂ ਚਾਲਾਂ ਚੱਲ ਕੇ ਪਹਿਲਾਂ ਵੀ ਸਾਡੇ ਤੇ ਪਰਚਾ ਗੁਰਦੀਪ ਸਿੰਘ ਨੇ ਕਰਵਾਇਆ ਕੋਈ ਭਰੂਣ ਹੱਤਿਆ ਵਾਲਾ, ਤੇ ਦੁਬਾਰੇ ਫੇਰ ਸਾਡੇ ਤੇ ਉਹੀ ਸਿਆਸਤ ਜਿਹੜੀ ਚੱਲ ਰਹੀ ਹੈ।
ਜਿਹੜਾ ਤੁਸੀਂ ਕਹਿੰਦੇ ਭਰੂਣ ਹੱਤਿਆ ਦਾ ਪਰਚਾ ਕਰਿਆ, ਪਰਚਾ ਪ੍ਰਸ਼ਾਸਨ ਨੇ ਕਰਿਆ, ਹਾਲਾਂਕਿ ਗੁਰਦੀਪ ਸਿੰਘ ਨੇ ਕਲਮ ਫੜ ਕੇ ਨਹੀਂ ਕਰਿਆ। ਉਹ ਵੀ ਉਹਨਾਂ ਨੇ ਆਪਣੀਆਂ ਗਲਤੀਆਂ ਕਾਰਨ ਉਹਨਾਂ ਦੇ ਪਰਚਾ ਹੋਇਆ, ਕੋਈ ਉਹਨਾਂ ਕੋਲ ਪ੍ਰਵਾਨਗੀ ਨਹੀਂ।
ਉਹ ਤਾਂ ਮਤਲਬ ਰਾਜਨੀਤਿਕ ਆ, ਗੁਰਦੀਪ ਆ ਚਾਹੇ ਅਸੀਂ ਆ, ਅਸੀਂ ਗਲਤ ਆ, ਜਿਹੜੇ ਉਹਨਾਂ ਨਾਲ ਚੱਲ ਰਹੇ ਨੇ ਉਹ ਸਹੀ ਨੇ। ਨਾਲੇ ਗੱਲ ਐਸਸੀ ਬੀਸੀ ਦੀ ਨਹੀਂ, ਗੱਲ ਆ ਗਲਤ ਸਹੀ ਦੀ। ਸਰਪੰਚ ਚਾਹੇ ਐਸਸੀ ਆ ਚਾਹੇ ਬੀਸੀ ਆ, ਜੇ ਉਹਦੀ ਆਪਣੀ ਲੱਤਾਂ 'ਚ ਜਾਨ ਨਹੀਂ ਫਿਰ ਕਿਉਂ ਸਰਪੰਚੀਆਂ ਲੈਂਦੇ ਨੇ? ਜੇ ਚੱਲਣਾ ਹੀ ਰਿਮੋਟ ਕੰਟਰੋਲ ਲਾਣਾ। ਹੁਣ ਗੁਰਦੀਪ ਹੈ ਨਾ, ਮੈਨੂੰ ਰਾਤ ਦਾ ਨਹੀਂ ਇਹਨੇ ਕਿਹਾ ਬਾਈ ਨੇ, ਮੈਂ ਜਾਣਦਾ ਨਹੀਂ ਹੈਗਾ ਗੁਰਦੀਪ ਨੂੰ ਤਾਂ ਕਰੇ ਨੇ, ਫਿਰ ਤਾਂ ਅਸੀਂ ਵੀ ਗਲਤ ਹੋ ਗਏ। ਸਾਨੂੰ ਦੱਸ, ਉਸ ਪਿੰਡ 'ਚ ਮੈਂ ਵੋਟਾਂ ਲੈਣੀਆਂ ਨੇ, ਮੈਂ ਜ਼ਿਲ੍ਹੇ ਪਟਿਆਲੇ ਮੈਨ ਪਿੰਡ ਤੋਂ ਆਇਆ, ਐਕਸ ਸਰਪੰਚ ਆ ਉਸ ਪਿੰਡ ਦਾ। ਇਹ ਕੋਈ ਰਾਜਨੀਤਿਕ ਪਲੇਟਫਾਰਮ ਨਹੀਂ ਹੈਗਾ, ਅਸੀਂ ਵਾਰ-ਵਾਰ ਕਹਿੰਦੇ ਇਹਨੂੰ ਰਾਜਨੀਤਿਕ ਰੰਗ ਨਾ ਦੇਣਾ। ਗੁਰਦੀਪ ਸਾਡੇ ਦੁੱਖ ਦੀ ਘੜੀ ਦੇ ਵਿੱਚ ਖੜਾ ਹੈ, ਸਾਡੇ ਨਾਲ ਭਾਈ ਬਣ ਕੇ ਖੜਾ ਹੈ। ਅਦਰਵਾਇਜ਼ ਉਹਨੇ ਕੋਈ ਸਾਨੂੰ ਇਹ ਨਹੀਂ ਕਿਹਾ ਵੀ ਜੋ ਤੁਹਾਡੀ ਕਾਰਵਾਈ ਬਣਦੀ ਭਾਈ ਤੁਸੀਂ ਕਰਾਓ।
ਜੀ।
ਇਹ ਪਰਿਵਾਰ ਕਹਿ ਰਿਹਾ ਨਾ ਕਿ ਗੁਰਦੀਪ ਕਹਿ ਰਹੇ ਆ, ਪਰਿਵਾਰ ਨਾਲ ਖੜੇ ਆ ਅਸੀਂ। ਇਹ ਜਿਹੜਾ ਐਸਸੀ ਦਾ ਚੱਲ ਰਿਹਾ ਵੀ ਐਸਸੀ, ਮੈਂ ਤਾਂ ਕਹਿੰਦਾ ਉਹ ਸਰਪੰਚ ਹੀ ਨਹੀਂ ਹੈਗਾ ਜਿਹੜਾ ਜਿਹੜੀ ਲੱਤਾਂ 'ਚ ਜਾਨ ਨਹੀਂ, ਜਿਹਨੇ ਚੱਲਣਾ ਹੀ ਰਿਮੋਟ ਕੰਟਰੋਲ ਨਾਲ, ਜਿਹਨੇ ਚੱਲਣਾ ਹੀ ਇਸ਼ਾਰਿਆਂ ਤੇ ਆ, ਉਹ ਸਰਪੰਚ ਕਾਹਦਾ ਹੋਇਆ ਫਿਰ? ਅਸੀਂ ਵੀ ਕਰੀਏ ਸਰਪੰਚੀ ਜਾਂ ਠੋਕ ਕੇ ਕਰੀਏ, ਨਾਲੇ ਸਰਕਾਰ ਨਹੀਂ ਤੀ ਸਾਡੀ, ਨਾਲੇ ਜ਼ੋਰ ਲਾ ਲਿਆ ਸਾਡੇ ਹਲਕੇ ਦੇ ਐਮਐਲਏ ਨੇ ਵੀ।
ਹੁਣ ਅੱਗੇ ਕਿੱਦਾਂ ਜੀ ਪ੍ਰੋਗਰਾਮ, ਧਰਨਾ ਕਿੱਦਾਂ ਨਿਰੰਤਰ ਰਹੂਗਾ ਜਾਂ ਕਿੱਦਾਂ ਦਾ?
ਅਸੀਂ ਤਾਂ ਬਾਈ ਜੀ ਪਿੱਟ ਰਹੇ ਹਾਂ ਮਾੜੀ ਸਰਕਾਰ ਨੂੰ, ਠੀਕ ਆ। ਲੋਕ ਝਾੜੂ ਨੂੰ ਖੜਾ ਨਹੀਂ ਕਰਦੇ, ਅਸੀਂ ਨੇ ਤਾਂ ਹੱਥਾਂ 'ਚ ਚੱਕ ਚੱਕ ਕੇ ਖੜੇ ਕਰਕੇ ਪਛਤਾ ਰਹੇ ਨੇ ਲੋਕ ਆ ਤੁਹਾਡੇ ਸਾਹਮਣੇ ਆ। ਜਿਹੜੀ ਆਮ, ਮੈਂ ਰਾਤ ਵੀ ਕਹਿ ਕੇ ਹਟਿਆ ਕਿ ਆਮ ਲੋਕਾਂ ਦੀ ਸਰਕਾਰ, ਆਮ ਲੋਕ ਹੀ ਸਭ ਤੋਂ ਜ਼ਿਆਦਾ ਪਰੇਸ਼ਾਨ ਨੇ। ਇਹਨੇ ਸਰਕਾਰ ਨੇ ਖਾਸ ਕਰਕੇ ਦਲਿਤਾਂ ਦਾ, ਮਜ਼ਦੂਰਾਂ ਦਾ ਘਾਣ ਕਰਤਿਆ, ਕਿਸਾਨਾਂ ਦਾ ਇਹਨਾਂ ਨੇ ਘਾਣ ਕਰਤਿਆ। ਕੋਈ ਵਰਗ ਖੁਸ਼ ਹੈਗਾ? ਇਹ ਤਾਂ ਕਹਿੰਦੇ ਧਰਨੇ ਨਹੀਂ ਲੱਗਣੇ, ਬੈਠੇ ਆ ਰਾਤ ਦੇ। ਬਾਈ ਜੀ ਮੈਂ ਤਾਂ ਹੈਰਾਨ ਆ, ਮੈਂ ਦੱਸ ਰਿਹਾ ਵੀ ਕਾਨੂੰਨ ਵਿਵਸਥਾ ਇੱਕ ਡੇਢ ਘੰਟਾ ਹੁਣ ਉਰੇ ਹੋ ਗਿਆ, ਨਾ ਇੱਥੇ ਐਸਐਚਓ, ਨਾ ਇੱਥੇ ਡੀਐਸਪੀ, ਨਾ ਕੋਈ ਸੀਨੀਅਰ ਅਫਸਰ, ਕਿੱਥੇ ਬੈਠੇ ਨੇ ਏਸੀ?
ਰਾਤ ਵੀ ਜੀ ਤੁਹਾਨੂੰ ਤੁਸੀਂ ਧਰਨੇ ਤੇ ਬੈਠੇ ਸੀ, ਥਾਣੇ ਬੁਲਾਇਆ ਗਿਆ, ਹਾਲਾਂਕਿ ਅਫਸਰ ਇੱਥੇ ਆ ਕੇ ਵੀ ਗੱਲ ਕਰ ਸਕਦੇ ਸੀ ਕਿ ਜੀ ਮਸਲਾ ਹੱਲ ਕਰ ਲਓ, ਥਾਣੇ ਬੁਲਾਇਆ ਜਾਂਦਾ ਜੀ ਚਾਰ ਬੰਦਿਆਂ ਨੂੰ। ਕੀ ਗੱਲ ਇੱਥੇ ਗਰਮੀ ਲੱਗਦੀ ਆ?
ਬਾਈ ਜੀ ਜਿਹੜੇ ਅਫਸਰ ਨੇ ਨਾ ਉਹ ਚੱਲਦੇ ਨੇ ਰਿਮੋਟ ਕੰਟਰੋਲ ਸਰਕਾਰਾਂ, ਜਿਵੇਂ ਹੈਣਾ ਸਾਹਿਬ ਨੇ ਦੱਸਿਆ ਨਾ ਕਿ ਅਫਸਰਾਂ ਨੂੰ ਚੱਲਣਾ ਪੈਂਦਾ, ਪਰ ਅਸੀਂ ਨਾ ਤਾਂ ਸਰਕਾਰਾਂ ਦੇ ਚਮਚੇ ਆ। ਸਰਕਾਰ ਜਿਹਦੀ ਮਰਜ਼ੀ ਹੋਵੇ, ਜਿਹੜੀ ਮਰਜ਼ੀ ਸਰਕਾਰ 'ਚ ਹੋਈਏ, ਸਾਡੇ ਆਪਣੇ ਸਮਾਜ ਦੀ ਆਵਾਜ਼ ਚੱਕਣੀ ਆ। ਪਰ ਰਾਤ ਜਿਹੜੀ ਮੈਂ ਰਾਤ ਵੀ ਰੋਕ ਰਿਹਾ ਸੀਗਾ ਕਿ ਤੁਸੀਂ ਉੱਥੇ ਕਿਉਂ ਜਾ ਰਹੇ ਹੋ, ਜਿਹੜਾ ਡਿਪਟੀ ਸਾਹਿਬ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਨਹੀਂ ਦਿਖਿਆ ਵੀ ਬੰਦੇ ਉੱਥੇ ਕਿਉਂ ਪਿੱਟ ਰਹੀਆਂ ਨੇ, ਮਾਵਾਂ, ਭੈਣਾਂ, ਬਜ਼ੁਰਗ, ਨੌਜਵਾਨ ਕਿਉਂ ਪਿੱਟ ਰਹੇ ਨੇ ਉੱਥੇ, ਜਥੇਬੰਦੀਆਂ ਬੈਠੀਆਂ ਨੇ। ਉਹਨਾਂ ਨੂੰ ਇਹ ਲੱਗਦਾ ਹੈ ਵੀ ਇਹ ਵੀਹ ਕੁ ਬੰਦੇ ਨੇ ਉੱਠ ਕੇ ਵਗ ਜਾਣਗੇ, ਹੁਣ ਅਸੀਂ ਸੌ ਬੈਠੇ ਆ, ਜੇ ਕੱਲ੍ਹ ਨੂੰ ਸਾਨੂੰ ਲੋੜ ਪੈਗੀ ਜਾਂ ਘੰਟੇ ਨੂੰ ਲੋੜ ਪੈਗੀ ਇੱਥੇ ਵਾਧੂ ਇਕੱਠ ਹੋ ਜਾਊਗਾ। ਅੱਜ ਤਾਂ ਇਹ ਤਾਂ ਅਸੀਂ ਦੇਖ ਰਹੇ ਹਾਂ ਵੀ ਪ੍ਰਸ਼ਾਸਨ ਸਾਡਾ ਕਰੰਟ ਚੈੱਕ ਕਰਦਾ, ਅਸੀਂ ਵੀ ਉਹਨਾਂ ਅੱਗੇ ਦਿਖਾ ਰਹੇ ਹਾਂ। ਸੋ ਪ੍ਰਸ਼ਾਸਨ ਇਹ ਭੁਲੇਖੇ 'ਚ ਨਾ ਰਹੇ, ਬਾਰ-ਬਾਰ ਕਹਿ ਰਿਹਾ ਜੋ ਅਸੀਂ ਗੱਲ ਤੇ ਆਪਣੀ ਤੇ ਅੜੇ ਆ, ਅਸੀਂ ਸੱਚਾਈ ਤੇ ਅੜੇ ਆ। ਸਾਡਾ ਕੋਈ ਗੁਰਦੀਪ ਬਾਈ ਨੇ ਨਹੀਂ ਕਿਹਾ, ਕੋਈ ਹਰਿਆਣੇ ਨੇ ਨਹੀਂ ਕਿਹਾ, ਅਸੀਂ ਉਸ ਬੱਚੇ ਨੂੰ ਇਨਸਾਫ ਦਿਵਾਉਣਾ। ਉਸ ਬੱਚੇ ਨੂੰ ਜਾਣਬੁੱਝ ਕੇ ਪਰੇਸ਼ਾਨ ਕੀਤਾ ਗਿਆ, ਜਿਹਦੇ ਕਰਕੇ ਉਹ ਸੁਸਾਈਡ ਕਰ ਗਿਆ ਬੱਚਾ।
ਜੀ ਧੰਨਵਾਦ ਜੀ।
ਜੀ ਬਾਈ।
ਸੋ ਹਾਂਜੀ,
ਜੇ ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ ਫਿਰ ਉਹ ਰਾਜੀ ਬੰਦਾ ਕਿਉਂ ਕਹਿ ਰਹੇ ਨੇ ਵੀ ਸਾਡੇ ਨਾਲ ਕੰਪਰੋਮਾਈਜ਼ ਕਰੋ ਜੀ? ਕਿਉਂ ਕਹਿ ਰਹੇ ਨੇ ਵੀ ਬਿੱਕਰ ਸਿੰਘ ਦਾ ਨਾਂ ਕੱਢੋ ਇਹਦੇ ਵਿੱਚ?
ਜੇ ਕੁਝ ਦਾਲ ਦੇ ਵਿੱਚ ਕਾਲਾ ਤਾਂ ਹੀ ਉਹ ਬਿੱਕਰ ਸਿੰਘ ਦਾ ਨਾਂ ਕਢਾ ਰਹੇ ਨੇ, ਤਾਂ ਹੀ ਉਹ ਕਹਿ ਰਹੇ ਨੇ ਵੀ ਸਾਡੇ ਨਾਲ ਕੰਪਰੋਮਾਈਜ਼ ਕਰੋ।
ਉਹ ਕਹਿੰਦੇ ਜੀ ਫਿਰ
ਜਦ ਉਹਨਾਂ ਦੀ ਕੋਈ ਗਲਤੀ ਹੋਣੀ ਹੈਗੀ, ਉਹ ਸਾਡੇ ਕੋਲ ਬੈਠਦੇ ਉਰੇ ਆ ਕੇ। ਕੱਲ ਦੇ ਮੈਨ ਸਾਹਿਬ ਧਰਨਾ ਲਾਈ ਬੈਠੇ ਨੇ, ਮੈਨ ਸਾਹਿਬ ਕੋਲ ਆ ਕੇ ਬੈਠਦੇ, ਮੈਨ ਸਾਹਿਬ ਅਸੀਂ ਵੀ ਤੁਹਾਡੇ ਨਾਲ ਬੈਠੇ ਆ।
ਉਹ ਕਹਿੰਦੇ ਜੀ ਅਸੀਂ ਧਰਨਾ ਅਸੀਂ ਲਾ ਲਾਂਗੇ ਫਿਰ ਪਰਚਾ ਰੱਦ ਕਰਾਉਣ ਵਾਸਤੇ।
ਲਾਓ ਜੀ, ਉਹ ਤਾਂ ਉਹਨਾਂ ਦੀ ਖੁਸ਼ੀ ਆ। ਸਾਡਾ ਫਰਜ਼ ਬਣਦਾ ਜਿਹੜਾ ਅਸੀਂ ਅੱਜ ਸਾਡੇ ਗਰੀਬ ਭਾਈਚਾਰੇ ਦਾ ਇੱਕ ਹੈਂਡੀਕੈਪਡ ਬੱਚਾ, ਇਸ ਬਜ਼ੁਰਗ ਦਾ ਪੁੱਤ।
ਧਰਨਾ ਐਮਐਲਏ ਲਵਾ ਰਿਹਾ ਹੈ, ਮੌਕੇ ਦੀ ਸਰਕਾਰ ਲਵਾ ਰਹੀ ਹੈ।
ਉਹ ਤਾਂ ਕਹਿੰਦੇ ਤੇ ਜੀ ਕਿਸਾਨ ਬ- ਜਗ੍ਹਾ ਨਹੀਂ ਦੇਖਦੇ, ਵਜ੍ਹਾ ਦੇ ਵਜ੍ਹਾ ਨਹੀਂ ਦੇਖਦੇ, ਜਗ੍ਹਾ ਦੇਖਦੇ ਨੇ। ਤੁਸੀਂ ਕਹਿ ਰਹੇ ਹੋ ਐਮਐਲਏ ਲਵਾ ਰਹੇ ਹੋ। ਉਹ ਤਾਂ ਕਹਿੰਦੇ ਤੇ ਜੀ ਲੋਕ ਧਰਨਾ ਐਵੇਂ ਲਾ ਲੈਂਦੇ ਨੇ।
ਬਾਈ ਜੀ, ਮੈਂ ਇਹ ਗੱਲ ਪੁੱਛਣਾ ਚਾਹੁੰਦਾ, ਜਿਨ੍ਹਾਂ ਨੇ ਵੋਟਾਂ ਪਾਈਆਂ ਨੇ ਉਹ ਵੀ ਤਾਂ ਇਹੀ ਲੋਕ ਨੇ, ਇਹੀ ਕਿਸਾਨਾਂ ਨੇ ਵੋਟਾਂ ਪਾਈਆਂ ਨੇ, ਤੇ ਉਹ ਕਹਿੰਦੇ ਸੀ ਜਗ੍ਹਾ ਵਜ੍ਹਾ। ਇਹ ਹੁਣ ਅੱਜ ਅਸੀਂ ਕੋਈ ਜਗ੍ਹਾ ਦੇਖ ਕੇ ਬੈਠੇ ਆ? ਅੱਜ ਤਾਂ ਦੋ ਘੰਟੇ ਤੋਂ ਪਰਾਂ ਬੈਠੇ ਸੀ ਵੀ ਜੇ ਸਾਡੇ ਨਾਲ ਕੋਈ ਗੱਲ ਕਰ ਲੇ। ਇਹ ਜਿਹੜਾ ਧਰਨੇ ਦੀ ਧਮਕੀ ਆ ਰਹੀ ਹੈ ਨਾ।
ਸੋ ਧਰਨਾ ਇਹ ਨਿਰੰਤਰ ਚੱਲ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਜਦੋਂ ਤੱਕ ਇਨਸਾਫ ਨਹੀਂ ਮਿਲੂਗਾ ਉਦੋਂ ਤੱਕ ਇਹ ਧਰਨਾ ਜਾਰੀ ਰਹੂਗਾ। ਫਿਲਹਾਲ ਕਦੋਂ ਇਨਸਾਫ ਮਿਲਦਾ ਹੈ, ਦੂਜੀ ਧਿਰ ਦੇ ਸਵਾਲ ਨੇ ਜਿਹੜੇ ਸਿੱਧੇ ਕੀਤੇ ਨੇ। ਸੋ ਇਹਨਾਂ ਨੇ ਆਪਣਾ ਤਰਕ ਹੈ ਜਿਹੜਾ ਦਿੱਤਾ ਹੈ। ਸੋ ਕੀ ਹੁੰਦਾ ਹੈ ਸਮਾਂ ਦੱਸੂ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਭਾਦਸੋਂ।